ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਜਿਹੜੇ ਐਨ ਆਰ ਆਈ ਨੇ, ਜੋ ਸਾਡੇ ਨਗਰ ਦੇ ਨੇ, ਸਾਰੇ ਠੀਕ ਠਾਕ ਹੋਣਗੇ, ਤੰਦਰੁਸਤੀ ਹੋਣਗੇ। ਜੋ ਅਸੀਂ ਮੈਂ ਤੇ ਸਾਡੇ ਵੱਡੇ ਵੀਰ ਜੀ ਨੇ ਇੱਕ ਉਪਰਾਲਾ ਕੀਤਾ ਸੀਗਾ, ਜੋ ਪਿੰਡ ਦੀ ਇੱਕ ਸਾਂਝ ਵਿਚਾਰ ਜਿਹੜੀ ਅਸੀਂ ਤੁਹਾਡੇ ਆਪਣੇ ਚੈਨਲ ਜਰੀਏ ਤੁਹਾਡੇ ਤੱਕ ਪਹੁੰਚਾ ਸਕੀਏ। ਸੋ ਤੁਸੀਂ ਜਿਹੜਾ ਸਾਡਾ ਪਹਿਲਾ ਐਪੀਸੋਡ ਆ, ਬੜਾ ਹੀ ਉਹਨੂੰ ਪਿਆਰ ਤੇ ਸਤਿਕਾਰ ਦਿੱਤਾ। ਤੁਹਾਡੇ ਅੱਗੇ ਇੱਕ ਬੇਨਤੀ ਕੀਤੀ ਸੀ ਵੀ ਸਾਡੀਆਂ ਜਿਹੜੀਆਂ ਗਲਤੀਆਂ ਨੂੰ ਨਕਾਰਿਆ ਜਾਵੇ, ਤੁਸੀਂ ਉਹਨੂੰ ਨਕਾਰਿਆ ਵੀ ਆ ਤੇ ਸਾਨੂੰ ਸੁਝਾਅ ਵੀ ਦਿੱਤੇ ਨੇ। ਇਦਾਂ ਹੀ ਸਾਨੂੰ ਆਪਣੇ ਸੁਝਾਅ ਭੇਜਦੇ ਰਹੋ ਤੇ ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ ਉਹਨੂੰ ਸਾਨੂੰ ਸਾਡੇ ਤੱਕ ਪਹੁੰਚਾਉਂਦੇ ਰਹੋ, ਤਾਂ ਜੋ ਅਸੀਂ ਹੋਰ ਆਪਣੇ ਜਿਹੜਾ ਆਪਣੀ ਵੌਇਸ ਹੈ, ਜੋ ਆਪਣਾ ਜਿਹੜਾ ਸਾਡੇ ਕੋਲ ਅੱਖਰ ਨੇ ਜਾਂ ਸਾਡੇ ਕੋਲ ਕਿਤਾਬ ਹੈ, ਉਸ ਨੂੰ ਹੀ ਵੱਧ ਤੋਂ ਵੱਧ ਨਿਖਾਰ ਸਕੀਏ। ਸੋ ਅੱਜ ਬਿਨਾਂ ਦੇਰੀ ਕਰਦੇ ਹੋਏ ਆਪਣੇ ਮੈਂ ਵੱਡੇ ਵੀਰ ਸਰਦਾਰ ਅਵਤਾਰ ਸਿੰਘ ਰੰਧਾਵਾ ਜੀ ਦਾ ਮੈਂ ਸਵਾਗਤ ਕਰਦਾ ਹਾਂ। ਬਹੁਤ ਬਹੁਤ ਸਵਾਗਤ ਹੈ ਭਾਜੀ, ਜੀ ਆਇਆਂ ਨੂੰ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਗੁਰਜੰਟ ਜੀ, ਸਾਰਿਆਂ ਵੀਰਾਂ ਦਾ, ਵੇਖਣ ਸੁਣਨ ਵਾਲਿਆਂ ਦਾ ਔਰ ਤੁਹਾਡਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਤੁਸੀਂ ਇਹ ਉਪਰਾਲਾ ਸ਼ੁਰੂ ਕੀਤਾ ਆ। ਇਹਦੇ ਵਿੱਚ ਮੈਂ ਇੱਕ ਥੋੜੀ ਜਿਹੀ ਸ਼ਬਦ ਇਹੀ ਬੋਲਣਾ ਕਿ ਜਾਣਕਾਰੀ ਕਦੀ ਵੀ ਪੂਰੀ ਨਹੀਂ ਹੁੰਦੀ, ਹਮੇਸ਼ਾ ਹੀ ਅਧੂਰੀ ਰਹਿੰਦੀ ਹੈ। ਹੋ ਹੋ ਸਕਦਾ ਕਿ ਤੁਹਾਡੇ ਕੋਲ ਮਿਸਟੇਕ ਹੋਵੇ, ਸਾਡੇ ਕੋਲ ਜਾਣਕਾਰੀ ਪੂਰੀ ਨਾ ਹੋਵੇ। ਇਹ ਕਰਕੇ ਤੁਹਾਨੂੰ ਸੁਣਨ ਵਾਲੇ ਮੇਰੇ ਵੀਰਾਂ ਨੂੰ, ਕਿਉਂ ਆਪਾਂ ਸਾਰੇ ਪਿੰਡ ਬਾਰੇ ਬੋਲ ਰਹੇ ਹਾਂ, ਜਿੱਥੇ ਵੀ ਕੋਈ ਤੁਹਾਨੂੰ ਲੱਗਦਾ ਆ ਕੋਈ ਜਾਣਕਾਰੀ ਤੇ ਸਾਨੂੰ ਬਿਨਾਂ ਝਿਜਕ ਤੇ ਬਿਨਾਂ ਦੇਰੀ ਦੱਸੋ ਤਾਂ ਜੋ ਅਸੀਂ ਇਹਦਾ ਹੋਰ ਸੁਧਾਰ ਕਰ ਸਕੀਏ।
ਜੀ ਜੀ
ਹਾਂਜੀ, ਸ਼ੁਕਰੀਆ।
ਬਿਲਕੁਲ ਜੀ, ਬਿਲਕੁਲ। ਚਲੋ ਜੀ, ਆਪਾਂ ਜਿਹੜਾ ਖਤਮ ਕੀਤਾ ਸੀਗਾ ਉਹ ਐਂਡ ਗਿੱਲਾਂ ਵਾਲਾ ਮੋੜ ਤੇ ਅੱਜ ਆਪਾਂ ਉੱਥੋਂ ਸ਼ੁਰੂ ਕਰ ਰਹੇ ਹਾਂ। ਭਾਜੀ, ਜਿਹੜਾ ਆਪਣਾ ਗਿੱਲਾਂ ਵਾਲਾ ਮੋੜ ਆ, ਉਹਦਾ ਸਾਨੂੰ ਦੱਸੋ ਪਿਛੋਕੜ ਕੀ ਆ, ਤੇ ਆਪਣੇ ਪਿੰਡ 'ਚ ਤਾਂ ਤਕਰੀਬਨ ਜ਼ਿਆਦਾ ਰੰਧਾਵਿਆਂ ਦਾ ਪਰਿਵਾਰ ਹੀ ਵੱਸਦਾ ਆ। ਇਹ ਗਿੱਲਾਂ ਵਾਲਾ ਪਰਿਵਾਰ ਕਿੱਥੋਂ ਆਇਆ ਤੇ ਗਿੱਲਾਂ ਵਾਲਾ ਜਿਹੜਾ ਮੋੜ ਦਾ ਨਾਂ ਆ, ਇਹ ਕਿਵੇਂ ਪਿਆ ਜੀ?
ਇਹ ਗੱਲ ਤੁਹਾਡੀ ਗੁਰਜੰਟ ਜੀ ਬਿਲਕੁਲ ਠੀਕ ਹੈ ਵੀ ਇਹ ਸਾਰਾ ਜਿਹੜਾ ਆਪਣਾ ਪਿੰਡ ਹੈ ਰੰਧਾਵਾ ਬਰਾਦਰੀ ਦਾ ਸਾਰਾ।
ਜੀ।
ਅਸੀਂ ਵੀ ਬਚਪਨ ਤੋਂ ਸੁਣਦੇ ਆਏ ਹਾਂ ਗਿੱਲਾਂ ਵਾਲਾ ਮੋੜ, ਸੁਣਦੇ ਕਹਿੰਦੇ ਆਏ ਹਾਂ, ਪਰ ਕਦੀ ਕਿਸੇ ਨੇ ਉਹਦੀ ਪਿਛਾਂਹ ਤੱਕ ਜਾਣ ਦੀ ਗੱਲ ਨਹੀਂ ਕੀਤੀ ਵੀ ਇਹ ਗਿੱਲਾਂ ਵਾਲਾ ਮੋੜ ਬਣਿਆ ਕਿਵੇਂ।
ਜੀ ਜੀ।
ਉਹ ਸਾਡੇ ਵੀ ਤਾਂ ਮਨ 'ਚ ਵਿਚਾਰ ਆਇਆ ਤੇ ਮੈਂ ਉਹਨਾਂ ਬਜ਼ੁਰਗਾਂ ਨੂੰ ਤੁਹਾਨੂੰ ਅੱਗੇ ਨਾਂ ਲਏ ਆ, ਬਾਪੂ ਸਰਦਾਰਾ ਸੋਹਣੀ ਭੂਤ ਮੰਡੀ ਹੈ, ਬਾਪੂ ਗੁਰਦਿਆਲ ਸਿੰਘ ਸ਼ਾਹ ਹੋਣੀ, ਇਹਨਾਂ ਕੋਲ ਬਹਿ ਕੇ ਪੁੱਛਦੇ ਰਹਿਣਾ, ਉਹਨਾਂ ਨੂੰ ਦੱਸਦੇ ਰਹਿਣਾ। ਉਹ ਗੱਲ ਉਹਨਾਂ ਦੇ ਦੱਸ- ਦੱਸਣ ਮੁਤਾਬਕ ਜਿਹੜੀ ਬਣੀ ਔਰ ਜਿਹੜੀ ਸਹੀ ਵੀ ਲੱਗਦੀ ਹੈ।
ਜੀ ਜੀ।
ਇੱਕ ਮਿੱਥ ਹੁੰਦੀ ਕਈ ਵਾਰ ਨਾ ਪਿੰਡਾਂ 'ਚ ਉੱਦਾਂ ਹੀ ਮਿੱਥਾਂ ਬਣ ਜਾਂਦੀਆਂ, ਜਦ ਕਿ ਉਸ ਕੋਈ ਮਸ਼ਹੂਰ ਬੰਦੇ ਦੇ ਨਾਲ ਐਵੇਂ ਗੱਲਾਂ ਜੋੜ ਦਿੱਤੀਆਂ ਜਾਂਦੀਆਂ ਜਦ ਕਿ ਉਹ ਹੋਈਆਂ ਨਹੀਂ ਹੁੰਦੀਆਂ।
ਜੀ ਜੀ।
ਪਰ ਇਹ ਜਿਹੜੀ ਚੀਜ਼ ਹੈ ਇਹ ਤਰਕ ਦੇ ਹਿਸਾਬ ਨਾਲ ਪੂਰੀ ਬੈਠਦੀ ਹੈ।
ਜੀ।
ਉਹ ਗੱਲ ਇਦਾਂ ਹੈ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਆਪਣਾ ਪਿੰਡ ਮੌਜੂਦਾ ਹੈ ਇੱਥੇ ਨਹੀਂ ਸੀਗਾ, ਪਹਿਲਾਂ ਪਿੰਡ ਉੱਥੇ ਗਿੱਲਾਂ ਵਾਲੇ ਮੋੜ ਤੇ ਹੁੰਦਾ ਸੀ।
ਜੀ।
ਇਹ ਜਿਹੜਾ ਰਾਹ ਵਾ ਤਰਨ ਤਾਰਨ ਤੋਂ ਖਡੂਰ ਸਾਹਿਬ ਨੂੰ ਜਾਂਦਾ, ਇਹ ਪਹਿਲਾਂ ਕੱਚੇ ਪਹਿ ਦੇ ਰੂਪ 'ਚ ਹੀ, ਪਹਿਲਾਂ ਡੰਡੀ ਰੂਪ 'ਚ ਵੀ ਹੋ ਸਕਦਾ ਸ਼ੁਰੂਆਤੀ ਦੌਰ 'ਚ ਹੋਵੇ, ਕਿਉਂ ਸਾਰੇ ਜੰਗਲ ਸੀ, ਪੈਲੀ ਇੰਨੀ ਆਬਾਦ ਨਹੀਂ ਸੀ।
ਜੀ ਜੀ।
ਫਿਰ ਕੱਚਾ ਰਾਹ ਬਣਿਆ, ਕੱਚਾ ਰਾਹ ਕਾਫੀ ਟਾਈਮ ਰਿਹਾ।
ਜੀ।
ਉੱਨੀ ਸੌ ਪੈਂਹਠ ਵਾਲੀ ਜੰਗ ਵੇਲੇ ਇਹ ਰਾਹ ਕੱਚਾ ਸੀ।
ਜਦੋਂ ਛਿਆਹਠ ਸਤਾਹਠ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ ਤੇ ਉਹਦੀ ਸਰਕਾਰ ਵੀ ਕਾਂਗਰਸ ਦੀ ਹਮਾਇਤ ਨਾਲ ਥੋੜ੍ਹੀ ਚਿਰ ਤੇ ਉਹਨੂੰ ਕਿਸੇ ਨੇ ਉਹਨੇ ਕਿਸੇ ਵਿਦਵਾਨ ਨੂੰ ਪੁੱਛਿਆ, ਯਾਰ ਮੇਰਾ ਟਾਈਮ ਤੇ ਥੋੜ੍ਹਾ, ਜਦੋਂ ਮਰਜ਼ੀ ਮੇਰੀ ਹਮਾਇਤ ਦਾ ਫੱਟਾ ਖਿੱਚ ਲੈਣਾ ਕਾਂਗਰਸ ਨੇ, ਮੈਂ ਡਿੱਗ ਪਊਂਗਾ ਤੇ ਮੈਂ ਕੀ ਕੰਮ ਕਰ ਸਕਦਾ?
ਜੀ।
ਉਹ ਜਿਹੜਾ ਸਲਾਹ ਦੇਣ ਵਾਲਾ ਕੋਈ ਸੱਜਣ ਸੀ ਵਿਦਵਾਨ, ਉਹ ਕਹਿੰਦਾ ਯਾਰ ਤੂੰ ਜੱਟ ਦਾ ਪੁੱਤ ਹੈ, ਤੂੰ ਇੰਜ ਕਰ ਵੀ ਜਿੰਨੀਆਂ ਲਿੰਕ ਰੋਡ ਹੈ ਨਾ ਪਿੰਡਾਂ ਦੇ ਸ਼ਹਿਰਾਂ ਨਾਲ ਜੋੜਦੇ, ਇਹਨੂੰ ਪੱਕਿਆਂ ਕਰਾ ਦੇ।
ਜੀ ਜੀ। ਜੀ।
ਕਿਉਂ ਲੋਕਾਂ ਨੇ ਜਿੰਸਾਂ ਉਹ ਗੱਡੇ ਵਗੈਰਾ ਹੁੰਦੇ, ਟਰਾਲੀਆਂ ਟਰੈਕਟਰ ਦੇ ਬਾਅਦ ਚ ਆਏ ਵੀ ਇਹਨਾਂ ਜਿੰਸ ਖੜਨੀ ਆ ਪਿੰਡੋਂ ਮੰਡੀ ਨੂੰ ਤੇ ਇਹ ਤੇਰੇ ਗੁਣ ਗਾਉਂਦੇ ਰਹਿਣਗੇ ਤੇ ਤੈਨੂੰ ਯਾਦ ਰੱਖਣਗੇ।
ਜੀ ਜੀ।
ਫਿਰ ਮੇਰੇ ਕਹਿਣ ਦਾ ਮਤਲਬ ਵੀ ਜਿਹੜੀਆਂ ਪੰਜਾਬ ਦੀਆਂ ਲਿੰਕ ਸੜਕਾਂ ਪੱਕੀਆਂ ਹੋਈਆਂ ਪਿੰਡਾਂ ਵਾਲੀਆਂ, ਇਹ ਛਿਆਹਠ ਸਤਾਹਠ ਵਾਲੇ ਦੌਰ 'ਚ ਹੀ ਹੋਈਆਂ, ਉਹ ਤੋਂ ਬਾਅਦ ਵੀ ਟਾਈਮ ਟੂ ਟਾਈਮ ਹੁੰਦੀਆਂ ਆਈਆਂ।
ਜੀ। ਜੀ ਜੀ।
ਤੇ ਉਹ ਇਦਾਂ ਸੀ ਵੀ ਉੱਥੇ ਪਿੰਡ ਆਪਣਾ ਗਿੱਲਾਂ ਵਾਲੇ ਮੋੜ ਤੇ ਸੀ, ਆਪਣੀ ਗੱਲਬਾਤ ਸਾਈਡ ਨੂੰ ਚੱਲ ਜਾਂਦੀ ਹੈ, ਗੱਲ ਚੋਂ ਗੱਲ ਨਿਕਲ ਆਉਂਦੀ, ਫਿਰ ਟਾਈਮ ਲੱਗ ਜਾਂਦਾ।
ਠੀਕ। ਜੀ। ਠੀਕ ਹੈ ਜੀ।
ਉਹ ਜਦੋਂ ਗਿੱਲਾਂ ਵਾਲੇ ਮੋੜ ਤੇ ਆਪਣਾ ਪਿੰਡ ਵੱਸਦਾ ਸੀ ਤੇ ਪਿੰਡ ਦਾ ਨਾ ਇੱਕ ਬਜ਼ੁਰਗ ਬੱਚਾ ਹੀ ਪਿੰਡ ਦਾ ਇੱਕ, ਉਦੋਂ ਉਹਦੇ ਮਾਂ-ਬਾਪ ਦੀ ਡੈਥ ਹੋ ਗਈ ਤੇ ਉਹ ਯਤੀਮ ਹੋ ਗਿਆ।
ਜੀ।
ਤੇ ਉਹਦੇ ਨਾਨਕੇ ਸੀ ਟੋਟੀਆਂ ਪਿੰਡ ਆਪਣੇ ਲਾਗੇ ਮਸ਼ਹੂਰ ਜਿਹੜਾ।
ਠੀਕ ਹੈ ਜੀ।
ਤੇ ਆਮ ਜਿਵੇਂ ਆਪਣੇ ਹੁੰਦਾ ਹੀ ਰਵਾਇਤ ਹੀ ਆ ਵੀ ਜਦੋਂ ਕੋਈ ਇਹਦਾ ਬੱਚਾ ਯਤੀਮ ਹੋ ਜੇ ਤੇ ਉਹਨੂੰ ਸ਼ਰੀਕੇ ਵਾਲੇ ਜਿਹੜੇ ਕੋਈ ਝੱਲਦਾ ਨਹੀਂਗਾ, ਪੈਲੀਆਂ ਦੇ ਮਾਮਲੇ ਹੁੰਦੇ ਤੇ ਉਹ ਨਾਨਕੇ ਲੈ ਜਾਂਦੇ ਆ।
ਜੀ ਜੀ ਬਿਲਕੁਲ।
ਉਹ ਵੀ ਆਪਣਾ ਟਾਈਮ ਕੱਢਣ ਵਾਸਤੇ ਉਹ ਬੱਚੇ ਨੂੰ ਉਹਦੇ ਨਾਨਕੇ ਲੈ ਗਏ ਟੋਟੀਆਂ ਵਾਲੇ। ਤੇ ਟੋਟੀਆਂ ਜਿਹੜਾ ਸਾਰਾ ਪਿੰਡ ਹੈ ਉਹ ਗਿੱਲ ਬਰਾਦਰੀ ਦਾ।
ਜੀ ਜੀ।
ਉਹ ਜਦੋਂ ਫਿਰ ਬੱਚਾ ਉੱਥੇ ਆਪਣੇ ਨਾਨਕੇ ਪਲਿਆ ਤੇ ਫਿਰ ਜਦੋਂ ਥੋੜਾ ਜਵਾਨ ਹੋਇਆ, ਜਦੋਂ ਮਤਲਬ ਵਿਆਹੁਣ ਯੋਗ ਹੋਇਆ, ਵਿਆਹਿਆ, ਤੇ ਫਿਰ ਉਹਨਾਂ ਨੇ ਆਖਿਆ ਵੀ ਇਹਨੂੰ ਇਹਦੀ ਜਾਇਦਾਦ ਤੇ ਪਿੰਡ ਛੱਡ ਕੇ ਆਈਏ, ਇਹਦੇ ਪਿੰਡ ਉਰੀ ਗੋਲੇ ਉੱਥੇ ਦੀ ਜ਼ਮੀਨ ਜਾਇਦਾਦ ਹੈ।
ਜੀ। ਜੀ ਜੀ।
ਤੇ ਫਿਰ ਉਹ ਛੱਡਣ ਆਏ ਤੇ ਨਾਲ ਹੀ ਉਹ ਉਹਦੇ ਨਾਲ ਉਹ ਮਾਮੇ ਵੀ ਇੱਕ ਦੋ ਜਾਂ ਤਿੰਨ, ਹੁਣ ਗਿਣਤੀ ਦਾ ਨਹੀਂ ਪਤਾ ਆਪਾਂ ਨੂੰ, ਤੇ ਨਾਲ ਉਹ ਦੱਸਦਾ ਹੁੰਦਾ ਸੀ ਬਾਪੂ ਇੱਕ ਮੋਚੀ ਤੇ ਇੱਕ ਉਹਨਾਂ ਨੇ ਮਜਬੀ ਸਿੰਘ ਨਾਲ ਲਿਆ ਤੇ ਉਹ ਇੱਥੇ ਆਏ।
ਠੀਕ ਹੈ ਜੀ।
ਉਹ ਬੰਦੇ ਜ਼ੋਰਾਵਰ ਸੀ, ਜੁਰਤ ਵਾਲੇ ਬੰਦੇ ਸੀ। ਉਹ ਜਦੋਂ ਇੱਥੇ ਰਹੇ ਤੇ ਉਹਨਾਂ ਨੇ ਆਪਣੇ ਭਾਂਜੇ ਦਾ ਸ਼ਰੀਕੇ ਵਿੱਚ, ਤੁਹਾਨੂੰ ਪਤਾ ਜੱਟਾਂ ਦੇ ਵਿੱਚ ਪੈਰ ਲਾਉਣੇ ਬੜੇ ਔਖੇ ਸ਼ਰੀਕੇ 'ਚ, ਸਭ ਤੋਂ ਔਖਾ ਕੰਮ ਹੁੰਦਾ ਬਾਹਰੋਂ ਉੱਜੜ ਕੇ ਆਏ ਬੰਦੇ ਦਾ ਪਿੰਡ 'ਚ ਦੁਬਾਰਾ ਵਸਣਾ,
ਬਿਲਕੁਲ ਬਿਲਕੁਲ ਜੀ। ਬਿਲਕੁਲ ਭਾਜੀ।
ਪੈਲੀਆਂ ਦੇ ਕਈ ਕਾਰਨ ਹੋ ਜਾਂਦੇ। ਉਹ ਜਦੋਂ ਫਿਰ ਲੰਮਾ ਟਾਈਮ ਇੱਥੇ ਰਹੇ ਤੇ ਉਹ ਜਿਹੜਾ ਉਹਨਾਂ ਦਾ ਘਰ ਸੀ ਉਹ ਜ਼ਰੂਰ ਇਸ ਬੰਨੇ ਸੀ ਜਿੱਥੇ ਤੁਸੀਂ ਹੁਣ ਵੇਖਦੇ ਜਦੋਂ ਆਪਾਂ ਤਰਨ ਤਾਰਨ ਤੋਂ ਸੜਕ ਆਉਂਦੀ ਹੈ ਤੇ ਗਿੱਲਾਂ ਵਾਲੇ ਜਾ ਕੇ ਉਹ ਮੋੜ ਜਿਹਾ ਬਣਦਾ, ਉੱਥੋਂ ਸੜਕ ਥੋੜੀ ਵਿੰਗੀ ਹੋ ਕੇ ਨਿਕਲਦੀ ਆ, ਤੇ ਉਹਨਾਂ ਦਾ ਘਰ ਇਸ ਬੰਨੇ ਸੀ ਤੇ ਉੱਥੇ ਉਹ ਰਹੇ ਆਪਣੇ ਭਾਂਜੇ ਕੋਲ ਤੇ ਉਹ ਗਿੱਲਾਂ ਦੇ ਇੱਥੇ ਰਹਿਣ ਕਰਕੇ ਉਹਨੂੰ ਗਿੱਲਾਂ ਵਾਲਾ ਮੋੜ ਆਖਣ ਲੱਗ ਪਏ।
ਜੀ ਜੀ। ਜੀ ਜੀ। ਵਿੰਗੀ ਹੋ ਕੇ ਨਿਕਲਦੀ ਆ। ਠੀਕ ਹੈ ਜੀ।
ਉਹ ਫਿਰ ਉਹਨੂੰ ਕਾਮਯਾਬ ਕਰਨ ਤੋਂ ਬਾਅਦ ਫਿਰ ਉਹ ਮਾਮੇ ਤੇ ਆਪਣੇ ਨਾਲ ਚਲੇ ਗਏ ਉੱਥੇ ਟੋਟੀਆਂ ਨੂੰ ਵਾਪਸ ਚਲੇ ਗਏ ਤੇ ਉਹਨੂੰ ਕਾਮਯਾਬ ਕਰ ਗਏ, ਪਰ ਉਹ ਆਪਣੇ ਨਾਂ ਦੀ ਜਿਹੜੀ ਛਾਪ ਆ ਗਿੱਲਾਂ ਵਾਲੇ ਮੋੜ ਦੇ ਨਾਂ ਨਾਲ ਦੇ ਕੇ ਤੇ ਉਹ ਪੱਕੇ ਤੌਰ ਤੇ ਹੀ ਉੱਥੇ ਛੱਡ ਗਏ।
ਜੀ। ਜੀ। ਜੀ।
ਇਸ ਕਰਕੇ ਰੰਧਾਵਿਆਂ ਦੇ ਧੁਰ ਵਿਚਕਾਰ ਉਹਨੂੰ ਗਿੱਲਾਂ ਵਾਲਾ ਮੋੜ ਆਖਿਆ ਜਾਂਦਾ।
ਠੀਕ ਹੈ ਜੀ। ਜਿੱਦਾਂ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਵੀ ਜਿਹੜਾ ਆਪਣਾ ਨਗਰ ਆਪਣਾ ਪਿੰਡ ਆ ਉਹ ਆਪਣਾ ਉੱਥੇ ਗਿੱਲਾਂ ਵਾਲੇ ਮੋੜ ਤੇ ਵਸਦਾ ਸੀਗਾ। ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਵੀ ਇਹ ਜਿਹੜਾ ਫਿਰ ਪੰਡੋਰੀ ਗੋਲਾ ਪਿੰਡ ਹੈ, ਇਹ ਪਿੰਡ ਦੇ ਵਿੱਚ ਕਿਵੇਂ ਵਸਿਆ? ਇਹ ਧਰਤੀ ਪਹਿਲੋਂ ਕੀ ਸੀ, ਬੱਜਰ ਹੁੰਦੀ ਸੀ ਜਾਂ ਕੋਈ ਉਪਜਾਊ ਹੁੰਦੀ ਸੀ ਧਰਤੀ ਜਿਹੜੀ ਪਿੰਡ ਦੀ ਸੀਗੀ? ਤੇ ਕਿੰਨਾ ਕਿੰਨਾ ਚਿਰ ਹੋ ਗਿਆ ਜੀ ਇਹ ਪਿੰਡ ਵਸੇ ਨੂੰ ਇੱਧਰ ਆਪਣੇ?
ਇਹਦਾ ਜਿਹੜਾ ਗੱਲ ਗੁਰਜੰਟ ਸਿੰਘ ਜੀ ਇਦਾਂ ਆ ਵੀ ਸਾਰੇ ਜਾਣਦੇ ਆ, ਜਿਹੜੀ ਪੰਜਾਬ ਦੀ ਪਹਿਲਾਂ ਜਦੋਂ ਖੂਹਾਂ ਦਾ ਜ਼ਮਾਨਾ ਸੀ, ਹੁਣ ਜਿੰਨੀ ਤਰੱਕੀ ਨਹੀਂ ਸੀ ਹੋਈ, ਤੇ ਖੂਹਾਂ ਦੇ ਲਾਗੇ ਲਾਗੇ ਜਿਹੜੀ ਜ਼ਮੀਨ ਸੀ ਉਹ ਵਾਹੀਯੋਗ ਹੁੰਦੀ ਸੀ ਤੇ ਬਾਕੀ ਜਿਹੜੀ ਸਾਰੀ ਜ਼ਮੀਨ ਆ ਉਦਾਂ ਹੀ ਪਈ ਰਹਿੰਦੀ ਸੀ।
ਜੀ। ਜੀ ਜੀ
ਉੱਥੇ ਡੰਗਰ ਚਰਦੇ ਰਹਿੰਦੇ ਸੀ, ਖੁੱਲੇ ਰੁੱਖ ਜੰਗਲ ਝਾੜੀਆਂ ਹੋ ਜਾਂਦੇ ਸੀ।
ਜੀ
ਇਲਾਕਾ ਪੱਧਰਾ ਸੀ ਪਰ ਇਦਾਂ ਵਿੱਚ ਝਾੜੀਆਂ ਝੂੜੀਆਂ ਉੱਗ ਪੈਂਦੀਆਂ ਸੀ। ਪੰਜਾਬ ਦੇ ਵਿੱਚ ਨਾ ਪਲੇਗ ਦੀ ਮਾਰ ਬਹੁਤ ਪਈ ਆ। ਪਲੇਗ ਇੱਕ ਬਿਮਾਰੀ ਆ ਜਿਹੜੀ ਆਮ ਖਿਆਲ ਕੀਤਾ ਜਾਂਦਾ ਵੀ ਇਹ ਚੂਹਿਆਂ ਦੇ ਵਧਣ ਨਾਲ ਫੈਲਦੀ ਆ।
ਜੀ।
ਤਾਂ ਪੰਜਾਬ 'ਚ ਕਿੰਨੀ ਵਾਰ ਪਲੇਗ ਪਈ ਆ, ਇਹਨੇ ਬਹੁਤ ਨੁਕਸਾਨ ਕੀਤਾ, ਬੜੀ ਜਨਤਾ ਮਰਦੀ ਰਹੀ ਹੈ। ਜਿਹੜੀ ਇਹ ਪਿੰਡ ਇੱਥੋਂ ਆਉਣ ਦੀ ਕਹਾਣੀ ਹੈ, ਇਹ ਕਹਿੰਦੇ ਉਦੋਂ ਪਲੇਗ ਪਈ ਸੀ। ਇਹ ਤੁਸੀਂ ਲਾ ਲਓ ਹਿਸਾਬ ਵੀ ਬਾਪੂ ਗੁਰਦਿਆਲ ਸਿੰਘ ਸ਼ਾਹ ਦੱਸਦਾ ਸੀ ਬਈ ਸਾਡੇ ਬਾਪੂ ਨਹੀਂ ਦੱਸਦੇ ਹੁੰਦੇ ਸੀ, ਉਹਨਾਂ ਨੇ ਆਪਣੇ ਬਾਪੂਆਂ ਕੋਲ ਸੁਣਿਆ ਸੀ ਬਈ ਇੱਕ ਬੰਦੇ ਦਾ ਸੰਸਕਾਰ ਕਰਕੇ ਆਉਂਦੇ ਸੀ ਤੇ ਆਉਂਦਿਆਂ ਨੂੰ ਇੱਕ ਦੋ ਫਿਰ ਮਰੇ ਹੁੰਦੇ ਸੀ ਤੇ ਬਾਲਣ ਦੀ ਵੀ ਘਾਟ ਵੱਜ ਗਈ। ਦੋ ਦੋ ਤਿੰਨ ਤਿੰਨ ਸਰੀਰਾਂ ਦਾ ਸੰਸਕਾਰ ਇੱਕੇ ਚਿਖਾ ਤੇ ਹੀ ਕੀਤਾ ਜਾਂਦਾ।
ਜੀ।
ਜਿਵੇਂ ਹੁਣ ਆਪਣੇ ਕਰੋਨਾ ਨਹੀਂ ਪਈ ਦੋ ਹਜ਼ਾਰ ਵੀਹ ਚ, ਇਹ ਟਾਈਪ ਹੋ ਗਿਆ।
ਬਿਲਕੁਲ ਬਿਲਕੁਲ ਜੀ।
ਜਦੋਂ ਇੰਨੀਆਂ ਮੌਤਾਂ ਹੋਈਆਂ ਤੇ ਲੋਕ ਡਰ ਗਏ, ਹਾਂ ਮਹਾਮਾਰੀ ਹੋਈ ਤੇ ਉਹਨਾਂ ਆਖਿਆ ਕੋਠੇ ਕੱਚੇ ਹੁੰਦੇ ਸੀ ਤੇ ਕੱਚਿਆਂ ਕੋਠਿਆਂ 'ਚ ਰੋਸ਼ਨੀ ਦਾ ਇੰਨਾ ਪ੍ਰਬੰਧ ਹੈ ਨਹੀਂ ਸੀ, ਚੂਹੇ ਚਾਹੇ ਆਮ ਸੀ।
ਇਹਨੂੰ ਮਹਾਮਾਰੀ ਦਾ ਵੀ ਇੱਕ ਆਪਾਂ ਨਾਂ ਦੇ ਸਕਦੇ ਹਾਂ। ਜੀ।
ਉਹਨਾਂ ਨੇ ਕੀ ਕੀਤਾ, ਉਹ ਵੇਲੇ ਦੇ ਹੁਕਮਰਾਨ ਸੀ, ਸ਼ਾਇਦ ਅੰਗਰੇਜ਼ ਉਦੋਂ ਤੱਕ ਆ ਗਏ ਸੀ ਜਾਂ ਨਹੀਂ ਆਏ, ਹੁਣ ਮੈਨੂੰ ਇਹਨਾਂ ਨੇ ਉਹਨਾਂ ਨੇ ਆਖਿਆ ਵੀ ਕੋਠੇ ਢਾਓ ਸਾਰੇ, ਤੇ ਲੋਕਾਂ ਨੇ ਆਪ ਡਰਦੇ ਹੀ ਸਾਰਾ ਉਹਦਾ ਪਿੰਡ ਆ ਕੱਚੇ ਕੋਠੇ ਛੱਡ ਕੇ ਤੇ ਉਹ ਦੂਰ ਦੂਰ ਨਿਕਲ ਗਏ ਤੇ ਕੱਚੇ ਕੋਠੇ ਆਪੇ ਹੀ ਢਹਿ ਜਾਣੇ ਸੀ, ਕੁਝ ਢਾਹ ਵੀ ਦਿੱਤੇ ਉਹਨਾਂ ਨੇ।
ਜੀ ਜੀ। ਜੀ।
ਤੇ ਜਿਵੇਂ ਆਪਾਂ ਕਰੋਨਾ 'ਚ ਇੱਕ ਦੂਜੇ ਨੂੰ ਹੱਥ ਮਿਲਾਉਣ ਤੋਂ ਵੀ ਡਰਨ ਲੱਗ ਪਏ ਹਾਂ, ਇਦਾਂ ਫਿਰ ਲੋਕ ਸਾਰੇ ਨਾ ਦੱਸਦੇ ਵੀ ਦੂਰ ਦੂਰ ਜਾ ਕੇ ਰੁੱਖਾਂ ਥੱਲੇ ਬਹਿ ਗਏ ਤੇ ਉੱਥੇ ਕਿਸੇ ਨੇ ਉੱਤੇ ਤੱਪੜ ਬੰਨ੍ਹ ਲਿਆ ਤੇ ਆਪਣਾ ਉਹਨਾਂ ਨੇ ਟਾਈਮ ਪਾਸ ਕੀਤਾ। ਜਦੋਂ ਇੱਦਾਂ ਦੋ ਤਿੰਨ ਮਹੀਨੇ ਲੰਘੇ ਲੱਗ, ਫਿਰ ਹੌਲੀ ਹੌਲੀ ਉਹ ਬਿਮਾਰੀ ਦਾ ਜ਼ੋਰ ਘਟਿਆ।
ਜੀ ਜੀ।
ਉਹ ਲੋਕਾਂ ਦੇ ਜਿਵੇਂ ਮਨ 'ਚ ਇੱਕ ਗੱਲ ਵੱਧ ਜਾਂਦੀ ਨਾ, ਯਾਰ ਇੱਥੇ ਮੌਤਾਂ ਬੜੀਆਂ ਹੋ ਗਈਆਂ, ਲੋਕ ਆਪਣੇ ਅੰਧ ਵਿਸ਼ਵਾਸੀ ਬਹੁਤ ਆ, ਏਸ਼ੀਆ ਵਾਲੇ ਖਾਸ ਕਰਕੇ।
ਜੀ
ਉਹਨਾਂ ਆਖਿਆ ਇੱਥੇ ਨਹੀਂ ਹੁਣ ਆਪਾਂ ਪਿੰਡ ਵਸਾਉਣਾ ਯਾਰ, ਜਿਹੜਾ ਹੁਣ ਆਪਣਾ ਮੌਜੂਦਾ ਪਿੰਡ ਆ ਇਹ ਕਬਰਾਂ ਅਸਲ ਦੇ ਵਿੱਚ।
ਜੀ।
ਜਿਹੜਾ ਹੁਣ ਸੂਬੇਦਾਰਾਂ ਦਾ ਘਰ ਆ ਪਿੰਡ 'ਚ ਸਭ ਤੋਂ ਉੱਚਾ ਵਾ, ਪਰ ਬਾਪੂ ਚੂੜ ਸੋਹ ਵਾਲਾ ਘਰ, ਇੱਥੇ ਅੱਜ ਵੀ ਤੁਸੀਂ ਫੋਟੋ ਥੱਲੇ ਹੱਡੀਆਂ ਨਿਕਲ ਆਉਂਦੀਆਂ।
ਠੀਕ ਹੈ ਜੀ।
ਇਹ ਕਬਰਾਂ ਸੀ ਤੇ ਹੈ ਵੀ ਉੱਚਾ, ਪਿੰਡ ਦਾ ਵਿੱਚ ਕਿਹਾ ਤੁਸੀਂ ਵੇਖੋ ਸਾਈਡਾਂ ਨਾਲੋਂ ਉੱਚਾ ਵਾ, ਇਹ ਇੱਕ ਥੇਹ ਰੂਪ ਸੀ।
ਬਿਲਕੁਲ ਜੀ ਬਿਲਕੁਲ।
ਤੇ ਉਹਨਾਂ ਨੇ ਫਿਰ ਨਾ ਇਹਦੇ ਵੱਲ ਨੂੰ ਰੁਖ ਕੀਤਾ, ਇਹਦੇ ਲਾਗੇ ਉਹ ਹੌਲੀ ਹੌਲੀ ਆ ਕੇ ਵਸਣ ਲੱਗੇ। ਫਿਰ ਉਹ ਵਸਦੇ ਗਏ ਹੌਲੀ ਹੌਲੀ ਤੇ ਫਿਰ ਸਾਰਾ ਪਿੰਡ ਜਿਹੜਾ ਉੱਥੋਂ ਸ਼ਿਫਟ ਹੋ ਗਏ ਤੇ ਇੱਥੇ ਆ ਗਿਆ।
ਜੀ।
ਪਹਿਲਾਂ ਤਾਂ ਥੇਹ ਦੇ ਥੱਲੇ ਥੱਲੇ ਉਹਨਾਂ ਨੇ ਰੱਖੀ ਤੇ ਫਿਰ ਜਿਵੇਂ ਜਿਵੇਂ ਅੱਗੋਂ ਫਿਰ ਅੱਗੋਂ ਮਿਸਲਾਂ ਦਾ ਦੌਰ ਆਇਆ, ਜਦੋਂ ਮੁੜ ਕੇ ਉਦੋਂ ਧਾੜ ਵੀ ਵੇਲੇ ਪੈਂਦੇ ਸੀ, ਫਿਰ ਉਹਨਾਂ ਨੇ ਇਹਨੂੰ ਕਿਲ੍ਹੇ ਵਾਂਗੂ ਵਲਿਆ।
ਠੀਕ ਹੈ ਜੀ।
ਮੈਂ ਤੁਹਾਨੂੰ ਦੱਸਦਾ ਜਾਣਕਾਰੀ ਵਾਸਤੇ, ਜਿਹੜਾ ਆਪਣਾ ਪਿੰਡ ਹੈ ਇਹਦੇ ਚਾਰ ਚੁਫੇਰੇ ਤਿੰਨ ਡਿਉੜੀਆਂ ਤੇ ਵੀ ਕਾਮਯਾਬ ਹੈ, ਦਿਆਲੇ ਕੀ ਪੱਤੀ ਵਾਲੀ, ਜੱਲਿਆਂ ਦੀ ਤੇ ਆ ਪੱਕੇ ਬੂਹੇ ਵਾਲੀ।
ਜੀ ਜੀ ਜੀ।
ਤੇ ਜਿਹੜੀ ਫੱਤੂ ਵਾਲੇ ਬੰਨੇ ਡਿਉੜੀ ਸੀ, ਉਹ ਸ਼ਾਇਦ ਸਮੇਂ ਦੇ ਹਾਲਾਤਾਂ ਦੇ ਮਾਰ ਚੋਂ ਸੰਭਾਲ ਨਹੀਂ ਸਕੇ ਤੇ ਉਹ ਡਿੱਗ ਪਈ। ਪਰ ਇਹ ਡਿਉੜੀਆਂ ਕਹਿੰਦੇ ਰਾਤ ਨੂੰ ਬੰਦ ਹੋ ਜਾਂਦੀਆਂ ਸੀ ਸਾਰੀਆਂ। ਕਹਿੰਦੇ ਕੀ ਆ, ਜਿਹੜੀ ਸਾਡੀ ਦਿਆਲੇ ਕੀ ਪੱਤੀ ਵਾਲੀ ਡਿਉੜੀ ਆ, ਉਹ ਤਾਂ ਮੈਂ ਬੰਦ ਹੁੰਦੀ ਆਪਣੀ ਸੰਭਾਲ 'ਚ ਵੇਖੀ, ਮੈਂ ਛੋਟਾ ਹਾਂ, ਮੈਨੂੰ ਸੰਭਾਲ ਆ ਕਿ ਰਾਤ ਨੂੰ ਉਹਨੇ ਲੱਕੜ ਦੇ ਵੱਡੇ ਦਰਵਾਜ਼ੇ ਬੰਦ ਕਰਦੇ ਹੁੰਦੇ।
ਜੀ ਜੀ।
ਇੱਕ ਦੇਸੀ ਜਿੰਦਰਾ ਹੁੰਦਾ ਸੀ ਵੱਡਾ ਸਾਰਾ, ਰੇਤੀ ਵਰਗੀ ਉਹਦੀ ਚਾਬੀ ਹੁੰਦੀ ਸੀ। ਤੇ ਤਾਇਆ ਤਰਲੋਚਨ ਸੋ ਬਾਪੂ ਗੁਰਦਿਆਲ ਸਿੰਘ ਸ਼ਾਹ ਦੇ ਸੁਪੁੱਤਰ ਜਿਹੜੇ, ਉਹਨਾਂ ਦੇ ਲਾਗੇ ਹਵੇਲੀ ਆ, ਉੱਥੇ ਉਹ ਸੌਂਦੇ ਹੁੰਦੇ ਸੀ। ਤੇ ਚਾਬੀ ਉਹਨਾਂ ਕੋਲ ਹੁੰਦੀ ਸੀ ਤੇ ਵਿੱਚ ਉਹਦੇ ਇੱਕ ਬਾਰੀ ਆ, ਵੱਡੇ ਦਰਵਾਜ਼ਿਆਂ ਦੇ ਵਿੱਚ ਬਾਰੀ ਹੁੰਦੀ ਸੀ, ਜਿਹਦੇ ਵਿੱਚ ਦੀ ਬੰਦਾ ਆਮ ਲੰਘ ਜਾਂਦਾ ਸੀ, ਡੰਗਰ ਵੱਛਾ ਕੋਈ ਬਾਹਰ ਨਹੀਂ ਜਾ ਸਕਦਾ, ਚੋਰਾਂ ਤੋਂ ਵੀ ਰੱਖਿਆ ਹੋ ਜਾਂਦੀ ਸੀ ਤੇ ਡਿਉੜੀਆਂ ਬੰਦ ਹੋ ਜਾਂਦੀਆਂ।
ਜੀ। ਜੀ ਜੀ। ਇਹ ਸਾਰੀਆਂ ਜਿੰਨੀਆਂ ਪਿੰਡ ਦੀਆਂ ਡਿਉੜੀਆਂ ਸੀ, ਇਹ ਰਾਤ ਨੂੰ ਬੰਦ ਹੋ ਜਾਂਦੀਆਂ ਸੀ।
ਹਾਂ, ਇਹ ਰਾਤ ਨੂੰ ਚੋਰਾਂ ਕਰਕੇ ਸੁਰੱਖਿਆ ਪੱਖੋਂ ਇਹ ਬੰਦ ਕਰ ਦਿੱਤੀਆਂ ਜਾਂਦੀਆਂ। ਤੇ ਜੇ ਕਿਸੇ ਫੇਰਾ ਪੂਰਾ ਮਾਰਨ ਜਾਣਾ ਹਨੇਰੇ ਸਵੇਰੇ, ਕਿ ਉਦੋਂ ਲਾਈਟ ਵਗੈਰਾ ਪਿੰਡ 'ਚ ਤਾਂ ਨਹੀਂ ਸੀ, ਜੰਗਲ ਪੇਰਾ, ਤੇ ਉਹਦੇ ਵਾਸਤੇ ਇੱਕ ਬਾਰੀ ਛੱਡੀ ਹੋਈ ਸੀ ਵਿੱਚੋਂ ਤੁਰ ਕੇ ਲੰਘਣ ਨੂੰ।
ਜੀ ਜੀ।
ਪਰ ਡੰਗਰਾਂ ਦੀ ਚੋਰੀ ਉਦੋਂ ਵਧੇਰੀ ਸੀ, ਡੰਗਰ ਨਹੀਂ ਸੀ ਬਾਹਰ ਜਾ ਸਕਦਾ। ਇਹ ਤੇ ਮੈਂ ਵੀ ਵੇਖਿਆ ਹੋਇਆ ਨਾ, ਉਹ ਡਿਊਟੀ ਮੈਂ ਵੱਜਦੀ ਵੇਖੀ ਹੈ।
ਠੀਕ ਹੈ। ਜੀ ਜੀ।
ਇੱਦਾਂ ਫਿਰ ਇਹ ਇਹ ਪਿੰਡ ਮੁੜ ਕੇ ਇਹਦੇ ਇੱਥੇ ਆ ਕੇ ਜਿਹੜਾ ਸਾਰਾ ਸ਼ਿਫਟ ਹੋ ਕੇ ਤੇ ਇੱਥੇ ਵੱਜ ਗਿਆ।
ਠੀਕ ਹੈ ਜੀ। ਇਹ ਜਦੋਂ ਪਿੰਡ ਆਪਣਾ ਤੁਸੀਂ ਕਹਿੰਦੇ ਹੋ ਵੀ ਸ਼ਿਫਟ ਹੋਇਆ ਹੈ, ਉਸ ਸਮੇਂ ਤੁਸੀਂ ਦੱਸ ਸਕਦੇ ਹੋ ਕਿ ਕਿੰਨੀਆਂ ਪੱਤੀਆਂ ਸੀਗੀਆਂ ਤੇ ਕਿੰਨੀਆਂ ਹੁਣ ਚੱਲ ਰਹੀਆਂ, ਉਹ ਉਹ- ਉਸ ਟਾਈਮ ਦੇ ਨਾਂ ਤੋਂ ਹੀ ਕਿੰਨੀਆਂ ਹੁਣ ਚੱਲ ਰਹੀਆਂ, ਉਸ ਟਾਈਮ ਦੀ ਪਿੰਡ ਦੀ ਵਸੋਂ ਬਾਰੇ ਵੀ ਜੇ ਤੁਸੀਂ ਦੱਸ ਸਕਦੇ ਜੀ, ਥੋੜ੍ਹਾ ਜਿਹਾ ਜਾਣਕਾਰੀ ਸਾਨੂੰ ਦਿਓ ਜੀ।
ਵਸੋਂ ਤਾਂ ਵੇਖੋ ਵੀ ਪਿੰਡ ਤੇ ਬੜਾ ਪੁਰਾਣਾ। ਹੁਣ ਜਿਵੇਂ ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ, ਹੁਣ ਪੰਡੋਰੀ ਬੀਬੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਹਰਖੋਵਾਲ ਮਸ਼ਹੂਰ ਪਿੰਡ ਦੇ ਲਾਗੇ ਆ ਵੱਸਦੀ ਆ, ਉੱਥੇ ਵੀ ਆਪਣੇ ਬਹੁਤ ਜਣੇ ਗਏ।
ਜੀ। ਬਿਲਕੁਲ ਜੀ।
ਕਪੂਰਥਲੇ ਜ਼ਿਲ੍ਹੇ 'ਚ ਵੀ ਦੋ ਛੋਟੇ ਪਿੰਡ ਆ, ਉਹ ਕਹਿੰਦੇ ਸਾਡੇ ਬਜ਼ੁਰਗ ਪੰਡੋਰੀ ਗੋਲੇ ਤੋਂ ਆਏ। ਵਸੋਂ ਤੇ ਤਾਂ ਅਦਲਾ ਬਦਲੀ ਹੁੰਦੀ ਰਹੀ, ਵਸੋਂ ਬਾਰੇ ਤੇ ਕਲੀਅਰ ਨਹੀਂ ਦੱਸਿਆ ਜਾ ਸਕਦਾ ਕਿੰਨੀ ਸੀ। ਪਰ ਜਿਹੜੀਆਂ ਪੱਤੀਆਂ ਵਾ, ਪੱਤੀਆਂ ਪਹਿਲਾਂ ਜਦੋਂ ਵਧੀਆਂ ਨਾ, ਉਹ ਤੇ ਨਾ ਫਿਰ ਅੱਗੇ ਪਰਿਵਾਰ ਵਧਣ ਦਾ ਨਾਂ ਵੱਧਦੇ ਗਏ।
ਜੀ ਜੀ।
ਜਿਵੇਂ ਆਪਣੇ ਮਿਸਾਲ ਤੌਰ ਤੇ ਜੋ ਆਪਣੇ ਕੋਲ ਲਿਖਤੀ ਰਿਕਾਰਡ ਆ, ਹੁਣ ਇਸ ਵੇਲੇ ਪਿੰਡ ਦੇ ਵਿੱਚ ਪੱਤੀਆਂ ਜੇ ਤੁਸੀਂ ਗਿਣੋ, ਇਹ ਜਿੱਥੇ ਤੁਸੀਂ ਹੋ ਤੁਹਾਡਾ ਘਰ ਆ, ਇਹ ਦੌਲੋ ਕੀ ਪੱਤੀ ਆ ਤੇ ਨਾਲ ਹੀ ਉਸਮੀਆਂ ਦੀ ਪੱਤੀ ਇਹਦੇ।
ਜੀ ਜੀ। ਠੀਕ ਹੈ। ਜੀ।
ਉਸਮੀ ਹੁਣ ਸਾਰੇ ਬਾਹਰ ਜਾ ਚੁੱਕੇ, ਇੱਕ ਅੱਧਾ ਘਰ ਹੀ ਇੱਥੇ ਰਹਿ ਗਿਆ, ਬਾਕੀ ਤੇ ਆਪਣੇ ਸਾਰੇ ਪ੍ਰਧਾਨ ਪਰਿਵਾਰ ਆ, ਤਹਿਸੀਲਦਾਰ ਦਾ ਪਰਿਵਾਰ ਪਿੰਡੋਂ ਚਲੇ ਗਿਆ, ਜਾਂ ਜਿਵੇਂ ਇਹ ਪੀਰਾਂ ਦਾ ਪਰਿਵਾਰ ਆ, ਬਾਬਾ ਕਸ਼ਮੀਰ ਸੋਹਣੀ, ਸਾਰੇ ਉਸਮੀਏ ਨੇ।
ਠੀਕ ਹੈ ਜੀ।
ਤਾਂ ਇਹ ਸਾਰੇ ਬਾਹਰ ਚਲੇ ਗਏ ਤੇ ਇਹ ਉਸਮੀਆਂ ਦੀ ਪੱਤੀ ਇੱਥੇ ਨਾਲ ਦੇ ਦੌਲੋ ਕੀ ਪੱਤੀ,
ਜੀ ਜੀ।
ਦੌਲੋ ਕੀ ਪੱਤੀ ਤੇ ਇਹਦੇ ਅਗਲੇ ਬੰਨੇ ਨਾਲ ਦਿਆਲੇ ਕੀ ਪੱਤੀ ਜਿਹੜੀ ਸਾਡੀ ਪੱਤੀ ਆ, ਤਿੰਨ ਪੱਤੀਆਂ ਹੋ ਗਈਆਂ।
ਦਿਆਲੇ ਕੀ ਪੱਤੀ ਹੋਈ।
ਇਹ ਤੋਂ ਉੱਪਰਲੇ ਬੰਨੇ ਚੱਲ ਜਾਓ ਤੇ ਫੱਤੂ ਕੀ ਪੱਤੀ, ਹੁਣ ਤੁਸੀਂ ਗਿਣੀ ਜਾਇਓ, ਚਾਰ ਹੋ ਗਈਆਂ।
ਜੀ। ਚਾਰ ਹੋ ਗਈਆਂ ਜੀ।
ਉਹ ਤੋਂ ਉੱਪਰ ਚਲੇ ਗਏ ਜੱਲੇ,
ਜੱਲੇ।
ਪੰਜ ਹੋ ਗਈਆਂ।
ਜੀ।
ਉਹਦੇ ਉੱਪਰਲੇ ਬੰਨੇ ਆ ਗਏ ਭਾਗੂ ਕੇ, ਜਿਹੜੇ ਭੰਗੜ ਪਰਿਵਾਰ ਆ, ਸਾਰਾ ਪੈਂਚ ਪਰਿਵਾਰ ਆ, ਭਾਗੂ ਕੇ ਆ, ਉਹ ਵੀ ਤਕਰੀਬਨ ਸਾਰੇ ਪਿੰਡੋਂ ਬਾਹਰ ਚਲੇ ਗਏ, ਭਾਗੂ ਕੇ ਚਲੇ ਗਏ।
ਭਾਗੋ ਕੀ ਬੱਤੀ। ਠੀਕ। ਬਾਹਰ ਚੱਲ ਕੇ ਡੇਰੇ ਤੇ ਚਲੇ ਗਏ ਆ।
ਫਿਰ ਆ ਗਈ ਨਾਲ ਪੱਕਾ ਬੂਆ,
ਜੀ।
ਹਾਂਜੀ, ਤੇ ਇਹ ਜਿਹੜਾ ਗੋਲੇ ਕਿਆਂ ਦਾ ਪਰਿਵਾਰ ਵਾ ਵੱਡਾ, ਕਈ ਗੋਲੇ ਕੀ ਪੱਤੀ ਵੀ ਕਹਿੰਦੇ, ਪਰ ਪੱਤੀ ਨਹੀਂ ਹੈ ਕਿ ਇਹ ਇੱਕ ਬਜ਼ੁਰਗ ਦੀ ਔਲਾਦ ਗੋਲੇ ਕੇ ਪਰਿਵਾਰ ਵਾ, ਇਹ ਵੀ ਪੱਕੇ ਬੂਹੇ ਨਾਲ ਲਿੰਕ ਰੱਖਦੇ।
ਜੀ ਜੀ। ਮੈਂ ਤੁਹਾਡੀ ਗੱਲ ਰੋਕਣਾ ਚਾਹੁੰਦਾ, ਇੱਕ ਪੁੱਛਣਾ ਚਾਹੁੰਦਾ, ਅੱਜ ਸਾਨੂੰ ਨਾ ਸ਼ੁਰੂ ਤੋਂ ਦੁਬਿਧਾ 'ਚ ਰਹੇ ਆ ਵੀ ਜਿਹੜੀ ਪੱਕਾ ਬੂਹਾ ਤੇ ਪੱਤੀ ਭਾਗੋਗੀ, ਇਹ ਇਕੱਠੀਆਂ ਦੋਵੇਂ ਇੱਕੋ ਹੀ ਨਾਮ ਆ ਕਿ ਜਾਂ ਇਹ ਅਲੱਗ-ਅਲੱਗ ਪੱਤੀਆਂ ਨੇ ਜੀ?
ਨਹੀਂ ਨਹੀਂ, ਇਹ ਲੱਗ ਗਿਆ। ਜਿਹੜਾ ਗੁਰਦੁਆਰਾ ਤੁਸੀਂ ਬੋਲਦੇ ਹੋ ਪੱਤੀ ਭਾਗੋ ਕੀ ਤੇ ਪੱਕਾ ਬੂਹਾ ਬੋਲੇ ਜੀ ਆਪਾਂ ਬੋਲਦੇ ਹੋ, ਦੋਵਾਂ ਪੱਤੀਆਂ ਦਾ ਸਾਂਝਾ ਗੁਰਦੁਆਰਾ ਵਾ।
ਜੀ ਜੀ।
ਜਿਵੇਂ ਸਾਡਾ ਦਿਆਲੇ ਕੇ ਦਾ, ਦੋਲੋ ਕੇ ਦਾ ਸਾਂਝਾ ਵਾ।
ਜੀ।
ਭਾਗੂ ਕੀ ਪੱਤੀ ਜਿਹੜੀ ਆ ਉਹ ਵੱਖਰੀ ਆ,
ਠੀਕ ਹੈ ਜੀ।
ਪੱਕਾ ਬੂਹਾ ਵੱਖਰੀ ਆ।
ਜੀ।
ਇਹ ਕਰਕੇ ਦੋ ਪੱਤੀਆਂ ਵਾ, ਇੱਕ ਪੱਤੀ ਨਹੀਂ ਗਈ।
ਬਿਲਕੁਲ।
ਹਾਂਜੀ, ਇਹਦੇ ਵਿੱਚ ਜੇ ਆਪਾਂ ਨਾਂ ਪ੍ਰਕਾਰ ਦੇ, ਜਿਹੜਾ ਬਾਬਾ ਜੱਸੋ ਬਜ਼ੁਰਗ ਵੱਡਾ ਰੰਧਾਵਾ, ਉਹਦੇ ਚਾਰ ਪੁੱਤਰ ਹੋਏ ਆ,
ਠੀਕ ਹੈ ਜੀ।
ਲੱਖਣ, ਜਾਤੀ, ਘਣੀਆਂ ਤੇ ਨੱਥੂ।
ਠੀਕ ਹੈ ਜੀ।
ਜਿਹੜਾ ਲੱਖਣ ਆ ਉਹਦੀ ਔਲਾਦ ਬਾਰੇ ਕੋਈ ਵੇਰਵਾ ਨਹੀਂ ਮਿਲਦਾ, ਹੋ ਸਕਦਾ ਔਲਾਦ ਨਾ ਹੋਈ ਹੋਵੇ, ਵਿਆਹ ਹੀ ਨਾ ਕਰਵਾਇਆ ਹੋਵੇ,
ਠੀਕ ਹੈ ਜੀ। ਜੀ ਜੀ।
ਜਾਂ ਥੱਲਿਓਂ ਜੁੜਦੀ ਹੋਵੇ ਔਲਾਦ ਤੇ ਉਹ ਟੁੱਟ ਗਈ ਹੋਵੇ, ਲਿਖਣ ਦੇ ਵਿੱਚ ਮਿਸਟੇਕ ਹੋ ਗਈ ਹੋਵੇ।
ਜੀ ਜੀ। ਜੀ।
ਫਿਲਹਾਲ ਜਿਹੜਾ ਜਾਤੀ ਸੀ ਬਾਬੇ ਜੱਸੋ ਦਾ ਮੁੰਡਾ, ਜਾਤੀ ਦੀ ਜਿਹੜੀ ਔਲਾਦ ਆ ਉਹ ਭਾਗੂ ਕੀ ਪੱਤੀ ਸਾਰੀ ਜਾਤੀ ਦੀ ਔਲਾਦ ਆ।
ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਘਣੀਆਂ, ਘਣੀਏ ਦੀ ਔਲਾਦ ਦੇ ਵਿੱਚੋਂ ਉਸਮੀਏ ਦੀ ਪੱਤੀ ਸਾਰੀ ਜਿਹੜੀ ਆ, ਇਹ ਘਣੀਏ ਦੀ ਔਲਾਦ ਚੋਂ।
ਜੀ ਜੀ। ਕਣੀਆਂ ਦੀ ਔਲਾਦ ਚੋਂ ਹੈ ਜੀ।
ਜਿਹੜਾ ਉਹਦਾ ਚੌਥਾ ਪੁੱਤਰ ਨੱਥੂ ਹੋਇਆ ਜੱਸੋ ਦਾ, ਨੱਥੂ ਦੇ ਤਿੰਨ ਮੁੰਡੇ ਹੋਏ ਆ, ਭੀਲੋ, ਅਣਬੀਰ ਤੇ ਮਾਣਕ।
ਜੀ।
ਭੀਲੋ ਦੀ ਔਲਾਦ ਜਿਹੜੀ ਆ ਉਹ ਦਿਆਲੇ ਕੀ ਪੱਤੀ ਹੈ।
ਜੀ ਜੀ।
ਜਿਹੜਾ ਅਣਬੀਰ ਆ ਉਹਦੀ ਔਲਾਦ ਜਿਹੜੀ ਆ ਉਹ ਇਹ ਦੌਲੋ ਕੀ ਪੱਤੀ ਹੈ।
ਜੀ।
ਤੇ ਮਾਣਕ ਦੀ ਔਲਾਦ ਆ ਫੱਤੂ ਕੀ ਪੱਤੀ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਜਿਹੜੇ ਜੱਲੇ ਆ, ਜੱਲਿਆਂ ਦੀ ਪੱਤੀ ਆਪਾਂ ਕਹਿ ਦਿੰਦੇ ਆ, ਉਹੀ ਗਿਣੀ ਆ। ਜਿਹੜੇ ਬਾਰੀਏ ਪਰਿਵਾਰ ਆ ਫੱਤੂ ਕੀ ਪੱਤੀ 'ਚ ਵਸਦੇ, ਜਿਹਨਾਂ ਨੂੰ ਬਾਰੀਏ ਕਹਿ ਦਿੰਦੇ ਆ ਬਾਹਰ ਚੋਂ ਆ।
ਜੀ ਜੀ। ਬਾਰੀ।
ਤੇ ਦੂਸਰਾ ਇਹ ਦੁਆਬੀਏ ਪਰਿਵਾਰ, ਦਦਾਰ ਸਿੰਘ ਸਰਪੰਚ, ਮੁਖਤਾਰ ਸਿੰਘ ਜਥੇਦਾਰ ਹੋਣੀ, ਇਹ ਫੱਤੂ ਕੇ ਨਹੀਂ ਆ, ਅਸੀਂ ਇਹਨਾਂ ਨੂੰ ਫੱਤੂ ਕੀ ਫੱਤੂ ਕੇ ਹੀ ਆਖੀ ਜਾਂਦੇ ਆ।
ਜੀ ਜੀ। ਜੀ।
ਇਹ ਜਦ ਕਿ ਜੱਲਿਆਂ ਦੇ ਸਕੇ ਆ।
ਜੱਲਿਆਂ ਦੇ ਆ।
ਤੇ ਇਹ ਜਿਹੜਾ ਇਹਨਾਂ ਦਾ ਕੁਰਸੀਨਾਮਾ ਵਾ, ਇਹ ਉੱਤੇ ਆ ਕੇ ਲੱਦਾ ਤੇ ਬੱਗਾ ਦੁਲਚੀ ਤੇ ਆ ਕੇ ਮੁੱਕ ਜਾਂਦਾ। ਦੁਲਚੀ ਤੋਂ ਉੱਪਰ ਉਹਦੀ ਉਹ ਜੁੜਦੀ ਨਹੀਂ, ਹੋ ਸਕਦਾ ਦੁਲਚੀ ਲੱਖਣ ਦਾ ਬੱਚਾ ਹੋਵੇ, ਪਰ ਉਹ ਅੱਗੇ ਲਿਖਣ 'ਚ ਮਿਸਟੇਕ ਹੋ ਗਈ ਆ।
ਜੀ ਜੀ। ਜੀ ਜੀ।
ਇਹ ਇਦਾਂ ਹੋ ਜਾਂਦਾ। ਇੱਕ ਨਕਈ ਪਰਿਵਾਰ ਆ ਜਿਹਦੇ ਵਿੱਚ ਕਰਤਾਰ ਕਰਤਾਰ ਸਿੰਘ ਭਲਵਾਨ ਉਹਨਾਂ ਦਾ ਪਰਿਵਾਰ ਆ, ਮੁਖਤਾਰ ਸਿੰਘ ਜਿਹੜੇ ਵਪਾਰ ਕਰਦੇ, ਜਿਨ੍ਹਾਂ ਦੀ ਜਗ੍ਹਾ 'ਚ ਬਾਬੇ ਲਛਮਣ ਸਿੰਘ ਸ਼ਹੀਦ ਦੀ ਜਗ੍ਹਾ, ਇਹ ਨਕਈ ਪਰਿਵਾਰ ਆ।
ਜੀ। ਜੀ। ਜੀ ਜੀ।
ਇਹਨਾਂ ਦਾ ਵੀ ਇੱਥੇ ਉੱਪਰ ਕੁਰਸੀਨਾਮਾ ਜੁੜਦਾ ਨਹੀਂ।
ਬਿਲਕੁਲ।
ਗੋਲੇ ਕਿਆਂ ਦਾ ਵੀ ਉੱਪਰ ਆ ਕੇ ਇੱਕ ਜਗ੍ਹਾ ਰੁਕ ਜਾਂਦਾ, ਉੱਪਰ ਆ ਕੇ ਬਾਬੇ ਜੱਸੋ ਨਾਲ ਰਲਦੇ ਨਹੀਂ ਆ।
ਜੀ।
ਜਿਹੜੇ ਬਾਕੀ ਆ, ਜਿਹੜੇ ਹੁਣ ਉਹ ਆਪਣੇ ਗਿੱਲਾਂ ਦੇ ਮੋੜ ਤੋਂ ਪਰਲੇ ਬੰਨੇ ਪੱਤੀ ਬੈਠੀ ਆ, ਭਗਤ ਭਗਤ ਸਿੰਘ ਨੰਬਰਦਾਰ, ਇਹ ਆਪਣੇ ਸ਼ਾਹੀ ਹੋਣੀ ਹੈ, ਸਾਰਾ ਜਿਹੜਾ ਪਰਲਾ ਪਰਿਵਾਰ ਆ, ਇਹ ਇਹ ਸਾਰੇ ਤੇ ਨਾਲ ਭੂਤ ਵਿੰਡੀਆਂ ਦਾ ਪਰਿਵਾਰ।
ਜੀ। ਜੀ ਜੀ।
ਇਹਨਾਂ ਦਾ ਬਜ਼ੁਰਗ ਆ ਆਕੀ, ਜਿੱਥੇ ਕਰਤਾਰ ਸਿੰਘ ਭਲਵਾਨ ਦੀ ਬੰਦੀ, ਉੱਥੇ ਖੂਹ ਆ, ਉਹਨੂੰ ਆਕੀ ਵਾਲਾ ਖੂਹ ਕਹਿੰਦੇ ਆ।
ਠੀਕ ਹੈ ਜੀ।
ਇਹ ਆਕੀ ਤੇ ਆ ਕੇ ਰੁਕ ਜਾਂਦੇ ਆ, ਮਤਲਬ ਵੀ ਇਹ ਉੱਪਰੋਂ ਜੁੜਦੇ ਨਹੀਂ, ਪਰ ਹੈ ਤੇ ਰੰਧਾਵੇ ਆ।
ਠੀਕ ਹੈ। ਦਾਵੇ।
ਹੁਣ ਆਪਾਂ ਹੋਰ ਖੋਜ ਕਰ ਰਹੇ ਆ, ਸ਼ਾਇਦ ਲੱਭ ਜੇ ਆਪਾਂ ਨੂੰ ਮਾਲ ਵਿਭਾਗ ਤੋਂ, ਜੇ ਲੱਭ ਗਿਆ ਤੇ ਸ਼ਾਇਦ ਇਹ ਵੀ ਮਤਲਬ ਇਹ ਸਾਰਾ ਜਿਹੜਾ ਇਦਾਂ ਇਹ ਰੰਧਾਵਿਆਂ ਦਾ ਇੱਕ ਹੀ ਜਗ੍ਹਾ ਦਾ ਇਹ ਬਜ਼ੁਰਗ ਦੀ ਰਾਜ ਆ ਪਿੰਡ।
ਇੱਕ ਹੀ। ਠੀਕ ਹੈ। ਤੁਸੀਂ ਕਰਤਾਰ ਭਲਵਾਨ ਦਾ ਜ਼ਿਕਰ ਕੀਤਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹਨਾਂ ਬਾਰੇ ਸਾਨੂੰ ਕੋਈ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਉਹ ਕੌਣ ਸੀਗੇ ਸ਼ਖਸੀਅਤ ਕਰਤਾਰ ਭਲਵਾਨ ਜੀ, ਤੇ ਕੋਈ ਇਹਨਾਂ ਨੇ ਕੋਈ ਕੋਈ ਉਪਲਬਧੀ ਪ੍ਰਾਪਤ ਕੀਤੀ ਹੋਵੇ ਜਾਂ ਕੋਈ ਇਹਨਾਂ ਨੇ ਕੋਈ ਆਪਣਾ ਰਣ ਵਿੱਚ ਕੋਈ ਖੇਡਿਆ ਹੋਵੇ, ਮੈਦਾਨ ਦੇ ਵਿੱਚ ਕੋਈ ਆਪਣਾ, ਮੈਨੂੰ ਕੋਈ ਇਹਨਾਂ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਉਹ ਉਹ ਜਾਣਕਾਰੀ ਉਹ ਤੇ ਜੇ ਕੱਲ ਦੀਆਂ ਗੱਲਾਂ ਜਿਹਨੂੰ ਬਜ਼ੁਰਗ ਕਹਿੰਦੇ ਆ, ਅਸੀਂ ਤੇ ਛੋਟੇ ਹਾਂ ਤੋਂ ਵੱਡੇ ਬੈਠੇ ਜਿਹਨਾਂ ਨੂੰ ਸਾਰਾ ਜ਼ਿਆਦਾ ਪਤਾ ਵਾ
ਜੀ, ਅੱਜ ਦੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਨਹੀਂ ਨਾ ਜਾਣਦੀ ਜ਼ਿਆਦਾ।
ਵੀ ਵੀ ਕਹਿੰਦੇ ਕੱਲ ਦੀਆਂ ਗੱਲਾਂ। ਉਹ ਵੀ ਵੇਖੋ ਵੀ ਉਹ ਉਹਨਾਂ ਨੇ ਭਲਵਾਨੀ ਕੀਤੀ ਆ, ਤੇ ਜਿੱਥੋਂ ਤੱਕ ਸੁਣਿਆ ਡੈਡੀ ਸਾਡੇ ਦੇ ਬੜੇ ਮਿੱਤਰ ਸੀ ਉਹ, ਬੜਾ ਸਾਡਾ ਆਉਣ ਜਾਣ ਵੀ ਰਿਹਾ ਵਾ, ਪਰ ਮੈਂ ਛੋਟਾ ਹਾਂ, ਮੈਂ ਉਹਨਾਂ ਨੂੰ ਘੁਲਦਿਆਂ ਨਹੀਂ ਵੇਖਿਆ, ਸੁਣਿਆ ਜ਼ਰੂਰ ਨਾਂ ਉਹਨਾਂ ਦਾ, ਤੇ ਸੁਣਿਆ ਵੀ ਉਹ ਬੜੇ ਵਧੀਆ ਪਹਿਲਵਾਨ ਸੀ।
ਜੀ। ਜੀ। ਠੀਕ ਹੈ।
ਫਿਰ ਚਲੋ ਮੁੜ ਕੇ ਉਹ ਆਪਣੀ ਮਤਲਬ ਜ਼ਿੰਦਗੀ 'ਚ ਬੰਦੇ ਦੇ ਬੜੇ ਮੋੜ ਆਉਂਦੇ ਆ, ਫਿਰ ਦੂਜੇ ਬੰਨੇ ਪਾਸਾ ਵੱਜ ਗਿਆ, ਚਲੋ ਫਿਰ ਮਤਲਬ ਉਹਨਾਂ ਦਾ ਭਲਵਾਨੀ ਛੱਡ ਕੇ ਉਹਨਾਂ ਨੂੰ ਦੂਸਰੀ ਤਰ੍ਹਾਂ ਦੀ ਆਪਣੀ ਜ਼ਿੰਦਗੀ ਜਿਹੜੀ ਜੀ ਆ।
ਬਿਲਕੁਲ ਬਿਲਕੁਲ। ਹਾਂਜੀ। ਜੀ।
ਮਤਲਬ ਇੱਕ ਮੈਂ ਕਹਿ ਸਕਦਾ ਵੀ ਇੱਕ ਜਾਣੀ ਪਛਾਣੀ ਸ਼ਖਸੀਅਤ, ਵੀ ਜਾਣਿਆ ਪਛਾਣਿਆ ਨਾਂ ਸੀ ਤੇ ਮਸ਼ਹੂਰ ਉੱਘੇ ਬੰਦੇ ਰਹੇ ਤਾਂ ਜੋ ਅਸੀਂ ਵੇਖੇ ਆ ਬਚਪਨ ਦੇ ਵਿੱਚ।
ਠੀਕ ਹੈ ਜੀ। ਬਿਲਕੁਲ।
ਸਾਡੇ ਡੈਡੀ ਉਹਨਾਂ ਦੇ ਬੜੇ ਮਿੱਤਰ ਸੀ, ਸਾਡੇ ਆਉਣ ਜਾਣ ਸੀ, ਤੇ ਬਾਅਦ ਚ ਉਹਨਾਂ ਦੀ ਉਹ ਹਾਦਸੇ, ਇੱਕ ਹਾਦਸਾ ਮੈਂ ਕਹੂੰਗਾ, ਉਹਦੇ ਮੁਤਾਬਕ ਡੈਥ ਹੋ ਗਈ ਉਹਨਾਂ ਦੀ।
ਜੀ ਜੀ।
ਤੇ ਉਦੋਂ ਏਦਾਂ ਸੀ, ਨਾਲੇ ਉਦੋਂ ਨਾ ਇੰਨਾ ਜ਼ਿਆਦਾ ਸੀ ਪਹਿਲਵਾਨ, ਆਪਣੇ ਜੀਸੋ ਪਹਿਲਵਾਨ ਨੇ ਆਪਾਂ ਉਦੋਂ ਵੀ ਜ਼ਿਕਰ ਕੀਤਾ ਹੈ, ਉਹ ਵੀ ਸਾਡੇ ਦਾਦੇ ਨਾਲ ਦੇ ਹਾਣੀ ਆ।
ਜੀ। ਠੀਕ ਹੈ ਜੀ।
ਉਹਨਾਂ ਬਾਰੇ ਵੀ ਸੁਣਿਆ ਵਾ ਵੀ ਉਹ ਬਹੁਤ ਸੋਹਣਾ ਘੁਲਦੇ ਸੀ, ਬੜਾ ਵਧੀਆ ਸਾਫ ਸੁਥਰੇ ਸੀ, ਤੇ ਪਰ ਜ਼ਿਆਦਾ ਸਾਨੂੰ ਕੋਈ ਜਾਣਕਾਰੀ ਉਹਨਾਂ ਦੇ ਪਰਿਵਾਰ ਕੋਲ ਪੁੱਛਾਂਗੇ ਜੇ ਉਹਨਾਂ ਨੂੰ ਮਿਲਦੀ ਹੋਵੇ।
ਜੀ।
ਉਦੋਂ ਛਿੰਝਾਂ ਵੀ ਪਿੰਡਾਂ 'ਚ ਪੈਂਦੀਆਂ ਸੀ।
ਜੀ।
ਸਾਡੀ ਪੱਤੀ ਤੇ ਸਾਡੇ ਤਾਇਆ ਜੀ ਲੱਗਦੇ ਸਤਿਕਾਰਯੋਗ ਗੱਜਣ ਸਿੰਘ ਪਹਿਲਵਾਨ ਹੋਣੀ ਵੀ, ਇਹ ਕਰਤਾਰ ਸਿੰਘ ਤੋਂ ਵੱਡੇ ਸੀ, ਉਹ ਛੋਟੇ ਸੀ।
ਜੀ ਜੀ। ਠੀਕ ਹੈ ਜੀ।
ਇੱਦਾਂ ਇਹ ਵੀ ਚੰਗਾ ਸੋਹਣਾ ਘੁਲਦੇ ਰਹੇ ਆ, ਤੇ ਬਾਕੀ ਬਜ਼ੁਰਗਾਂ ਕੋਲ ਪੁੱਛਾਂਗੇ, ਉਹ ਜ਼ਿਆਦਾ ਵਧੇਰੇ ਦੱਸ ਸਕਣਗੇ।
ਹਾਂਜੀ, ਮੈਂ ਹਾਂਜੀ, ਬਜ਼ੁਰਗਾਂ ਤੋਂ ਸੁਣਦੇ ਰਹੇ ਵੀ ਜਿਹੜਾ ਅੱਜ ਦਾ ਜਿਹੜਾ ਮਹੀਨਾ ਚੱਲ ਰਿਹਾ ਸਾਉਣ ਦਾ ਮਹੀਨਾ, ਇਸ ਸਮੇਂ ਤੀਆਂ ਤੀਆਂ ਦਾ ਤਿਉਹਾਰ ਵੀ ਆਪਣੇ ਪਿੰਡ ਦੇ ਵਿੱਚ ਮਨਾਇਆ ਜਾਂਦਾ ਹੈ, ਤੇ ਜਿਹੜੇ ਨੌਜਵਾਨ ਸੀ ਉਹ ਕਬੱਡੀ ਵੀ ਖੇਡਦੇ ਹੁੰਦੇ ਸੀਗੇ ਜੀ। ਕੀ ਇਹ ਤੁਸੀਂ ਇਸ ਬਾਰੇ ਕੁਝ ਸਾਨੂੰ ਜਾਣਕਾਰੀ ਦੇ ਸਕਦੇ ਵੀ ਇਹ ਕਿੱਥੇ ਖੇਡਦੇ ਹੁੰਦੇ ਸੀਗੇ ਜਾਂ ਕਿੱਥੇ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ? ਕਿਉਂਕਿ ਜੋ ਅੱਜ ਦੇ ਸਮੇਂ ਦੇ ਵਿੱਚ ਆ ਧੀਆਂ ਭੈਣਾਂ ਦੇ ਵਿੱਚ ਆਪਾਂ ਨਹੀਂ ਜ਼ਿਆਦਾ ਖੁੱਲ੍ਹ ਕੇ ਵਿਚਰ ਸਕਦੇ ਜਾਂ ਨਹੀਂ, ਉਹ ਉਸ ਸਮੇਂ ਕੋਈ ਇਹੋ ਜਿਹਾ ਨਿੰਦ ਵਿਚਾਰ ਨਹੀਂ ਹੁੰਦਾ ਸੀਗਾ, ਜਿਸ ਦੀ ਪਿੰਡ ਦੇ ਸਾਰਿਆਂ ਦੀ ਸਾਂਝੀ ਭੈਣ ਹੁੰਦੀ ਸੀ, ਸਾਰਿਆਂ ਨੇ ਉਹਨੂੰ ਚੰਗੀ ਅੱਖ ਨਾਲ ਚੰਗੀ ਨਜ਼ਰ ਨਾਲ ਵੇਖਿਆ ਜਾਂਦਾ ਸੀਗਾ। ਸੋ ਇਸ ਬਾਰੇ ਥੋੜ੍ਹੀ ਜਿਹੀ ਕੋਈ ਜਾਣਕਾਰੀ ਦਿਓ ਸਾਨੂੰ ਜੀ।
ਸਮੇਂ ਦੇ ਹਾਲਾਤ ਨਾਲ ਨਾ ਬਦਲਾਵ ਆਉਂਦਾ ਰਹਿੰਦਾ ਬੰਦਿਆਂ 'ਚ, ਬੰਦਿਆਂ ਦੇ ਖਾਣ ਪੀਣ 'ਚ ਵੀ ਬਦਲਾਵ ਆਉਂਦਾ, ਉਹਨਾਂ ਦੇ ਪਹਿਨਣ 'ਚ, ਰਹਿਣ ਸਹਿਣ 'ਚ ਬਦਲਾਅ ਕੁਦਰਤ ਦਾ ਨਿਯਮ ਆ।
ਜੀ ਜੀ। ਬਿਲਕੁਲ
ਪਹਿਲਾਂ ਜਿਹੜਾ ਪੁਰਾਣਾ ਪੰਜਾਬ ਸੀ ਉਹ ਸਾਰਾ ਹੀ ਉਹ ਮਤਲਬ ਇਹ ਜਿਹੜਾ ਮਹੀਨਾ ਸੀ ਨਾ, ਇਹ ਸਾਰਾ ਉਦੋਂ ਮੁਸਲਮਾਨ ਭਾਈਚਾਰਾ ਵੀ ਇੱਥੇ ਹੀ ਸਾਰਾ ਹੀ। ਇਹਦੇ 'ਚ ਕਹਿੰਦੇ ਵੀ ਚੱਲ ਇੱਕ ਤੇ ਬਹਾਨਾ ਮਿਲ, ਐਕਚੁਅਲੀ ਜੇ ਤੀਆਂ ਵਾ ਤੇ ਉਹ ਗੁਲਾਮੀ ਦੀ ਨਿਸ਼ਾਨੀ ਆ। ਹੁਣ ਗੱਲ ਲੰਮੀ ਹੋ ਜਾਣੀ ਹੈ।
ਜੀ।
ਤੀਆਂ ਜਿਹੜੀਆਂ ਉਹ ਪੰਜਾਬ ਦਾ ਸੱਭਿਆਚਾਰ ਨਹੀਂ ਆ, ਠੀਕ ਹੈ ਜੀ।
ਨਹੀਂ ਹੈ।
ਉਹ ਮੁੜ ਕੇ ਆਪਾਂ ਗੱਲ ਨੂੰ ਵਧਾ ਲੈਂਦੇ ਹਾਂ, ਆਪਾਂ ਨਾਲ ਜੋੜ ਲੈਂਦੇ ਹਾਂ।
ਸ਼ਾਰਟ ਸਾਨੂੰ ਥੋੜ੍ਹੀ ਜਾਣਕਾਰੀ ਦਿੱਤੀ ਜਾਵੇ ਇਹਦੇ ਬਾਰੇ।
ਸ਼ਾਰਟ ਦਾ ਪਹਿਲਾਂ ਹੀ ਪੰਜਾਬ ਦੇ ਤਾਂ ਤੀਆਂ ਦੀ ਪਹਿਲਾਂ ਇਹ ਗੱਲ ਕਰਦੇ ਆ ਵੀ ਜਦੋਂ ਮੁਗਲਾਂ ਦਾ ਜ਼ੋਰ ਆਇਆ ਨਾ, ਜਦੋਂ ਰਜਵਾੜਾ ਸ਼ਾਹੀ ਆਈ, ਉਦੋਂ ਉਹ ਪਿੰਡ ਦੇ ਵਿੱਚੋਂ ਚੰਗੀਆਂ ਜਿਹੜੀਆਂ ਲੜਕੀਆਂ ਸੀ ਉਹ ਚੁੱਕ ਕੇ ਆਪਣੇ ਮਹਿਲਾਂ 'ਚ ਹਰਮ ਲੈ ਜਾਂਦੇ ਸੀ।
ਜੀ ਜੀ। ਬਿਲਕੁਲ ਜੀ।
ਉਹਨਾਂ ਨੂੰ ਰਾਣੀ ਦਾ ਦਰਜਾ ਨਹੀਂ ਦਿੰਦੇ, ਦਾਸੀਆਂ ਗੋਲੀਆਂ ਬਣਾ ਕੇ ਰੱਖਦੇ ਸੀ, ਰਖੇਲਾਂ ਬਣਾ ਕੇ ਆਪਾਂ ਕਹਿਣਾ ਰੱਖਦੇ।
ਰਖੇਲਾਂ ਜਿਹਨੂੰ ਕਹਿ ਸਕਦੇ ਹਾਂ।
ਤੀਆਂ ਦਾ ਤਿਉਹਾਰ ਕਿਹਾ ਜਾਂਦਾ ਵੀ ਉਹਨਾਂ ਤਾਂ ਸ਼ੁਰੂ ਕੀਤਾ ਵੀ ਉਹ ਉਹਨਾਂ ਹੁਕਮ ਕੀਤਾ ਵੀ ਤੁਸੀਂ ਸਾਲ 'ਚ ਜਿਹੜਾ ਇੱਕ ਮਹੀਨਾ ਮਿੱਥਤਾ ਵੀ ਇੱਥੇ ਸਾਰੀਆਂ ਪਿੰਡ ਦੀਆਂ ਕੁੜੀਆਂ ਬੁੜੀਆਂ ਨੇ ਇੱਥੇ ਇਕੱਠਿਆਂ ਹੋ ਕੇ ਤੇ ਇੱਥੇ ਗਿੱਧਾ ਪਾਉਣ ਨੱਚਣ ਦਾ ਉਹਨਾਂ ਬਹਾਨਾ ਲਾਤਾ, ਇੱਕ ਇਕੱਠ ਕਰਨ ਦਾ ਬਹਾਨਾ ਕੀ ਦੇਤਾ ਵੀ ਨੱਚਣਾ ਟੱਪਣਾ ਤੁਸੀਂ ਇੱਥੇ।
ਜੀ। ਜੀ ਜੀ।
ਤੇ ਇਹ ਤਾਂ ਉਹ ਸਾਰੀਆਂ ਨੂੰ ਕੁੜੀਆਂ ਤਾਂ ਇਕੱਠੀਆਂ ਹੋ ਜਾਂਦੀਆਂ ਸੀ, ਬੀਬੀਆਂ ਭੈਣਾਂ ਔਰਤਾਂ, ਹੁਣ ਗੱਲ ਜਿਹੜੀ ਕਹਿਣੀ ਉਹ ਕਹਿਣੀ ਪੈਣੀ ਆ।
ਜੀ।
ਇਹਦੇ ਵਿੱਚ ਉਹ ਵੇਖਦੇ ਖੂਬਸੂਰਤ ਜਿਹੜੀ ਕੁੜੀ ਜਾਂ ਔਰਤ ਕਿਹੜੀ ਆ ਤੇ ਉਹਨੂੰ ਆਪਣੇ ਮਹਿਲ 'ਚ ਬੁਲਾ ਲੈਂਦੇ ਸੀ।
ਜੀ ਜੀ।
ਐਕਚੁਅਲੀ ਤੀਆਂ ਦੀ ਸ਼ੁਰੂਆਤ ਇੱਥੋਂ ਹੋਈ। ਬਾਅਦ ਚ ਸਮਾਂ ਬਦਲਿਆ, ਪੰਜਾਬੀਆਂ ਦਾ ਆਪਣਾ ਰਾਜ ਆ ਗਿਆ, ਉਹਨਾਂ ਉਹ ਬੁਰਾਈ ਤੇ ਖਤਮ ਕਰਤੀ, ਪਰ ਲੋਕ ਉਹ ਚਲੋ ਜਿਹੜਾ ਉਹ ਗਿੱਧਾ ਭੰਗੜਾ ਕਰਨ ਨੂੰ ਇਕੱਠੇ ਹੁੰਦੇ ਰਹੇ, ਹਾਂ ਅਡਾਪਟ ਕਰ ਲਿਆ।
ਉਹਨੂੰ ਆਪਣਾ ਕਲਚਰ ਅਡਾਪਟ ਕਰ ਲਿਆ ਉਹਨਾਂ ਨੇ।
ਉਹਦੇ ਵਿੱਚ ਕੀ ਕੀਤਾ ਵੀ ਜਿਹੜੇ ਆਪਣੇ ਨੌਜਵਾਨ ਸੀ ਮੁੰਡੇ ਕਬੱਡੀ ਕਬੱਡੀ ਖੇਡਣ ਦੇ ਸ਼ੌਕੀਨ ਸੀ, ਇਹ ਤਾਂ ਅਸੀਂ ਵੇਖਦੇ ਰਹੇ ਹਾਂ।
ਜੀ।
ਕੁੜੀਆਂ ਜਿਹੜੀਆਂ ਸਾਡੀਆਂ ਭੂਆ ਦੀ ਉਮਰ ਦੀਆਂ, ਸਾਡੀਆਂ ਭੂਆ ਹੋਣੀ ਖੁਦ ਧੀਆਂ, ਉਹ ਜਿਹੜਾ ਆਪਣਾ ਆ ਮੋੜ ਆ ਤਾਂ ਉਹ ਜਿੱਥੇ ਬਾਬੇ ਵਾਲਮੀਕ ਦੀ ਜਗ੍ਹਾ ਬਣਾਈ ਆ, ਇਹਦੇ ਪਰਲੇ ਬੰਨੇ ਜਿਹੜੀ ਜਗ੍ਹਾ ਬਣੀ ਆ, ਜਿਹੜੀ ਅੱਜਕੱਲ੍ਹ ਪੈਲੀ ਵਗ ਰਹੀ ਆ, ਆਬਾਦ ਹੋ ਗਈ ਆ, ਇਹ ਰੌੜ ਪਈ ਹੁੰਦੀ ਬਚੜੇ ਵਾਲਾ ਰਾਹ ਜਾਂਦਾ ਜਿਹੜਾ ਉਹ ਸਾਰਾ ਕੱਚੇ ਰਾਹ ਤੇ, ਤੇ ਉੱਥੇ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਸਾਉਣ 'ਚ ਸਾਰੀਆਂ ਉੱਥੇ ਤੀਆਂ ਦਾ ਆਪਣਾ ਗਿੱਧਾ ਗੁੱਧਾ ਪਾਉਂਦੀਆਂ ਰਹਿੰਦੀਆਂ ਸੀ।
ਜੀ। ਜੀ। ਜੀ ਜੀ। ਬਿਲਕੁਲ। ਜੀ ਜੀ।
ਮੁੰਡੇ ਜਿਹੜੇ ਆਪਣੇ ਨੌਜਵਾਨ ਉਹ ਕਬੱਡੀ ਕਬੱਡੀ ਖੇਡਦੇ ਰਹਿੰਦੇ, ਪਰ ਉਦੋਂ ਖੁਰਾਕ ਸਿਰ ਤੇ ਕਬੱਡੀ ਖੇਡਣੀ ਨਾ। ਹੁਣ ਤੇ ਆ ਮੋਬਾਈਲ ਆ ਗਿਆ, ਹੁਣ ਹੁਣ ਇਹ ਜਿੰਮ ਜਾਂਦੇ ਆ, ਜੰਕ ਫੂਡ ਖਾ ਕੇ ਹੋਰ ਗੰਦ ਪਿਲ ਕਹੂੰਗਾ ਮੈਂ ਉਹਨੂੰ, ਤੇ ਮੁੜ ਕੇ ਅਟੈਕ ਹੁੰਦਾ, ਕੋਈ ਪ੍ਰੋਡਕਟ ਖਾਂਦਾ, ਕੋਈ ਇੰਜੈਕਸ਼ਨ ਲਾਉਂਦਾ।
ਜੀ।
ਉਹ ਜਿਹੜੀ ਸਾਫ਼ ਸੁਥਰੀ ਸਾਦੀ ਖੁਰਾਕ ਸੀ ਉਹ ਨਿਕਲ ਗਈ।
ਬਿਲਕੁਲ।
ਇਹਦੇ ਤੇ ਆਪਾਂ ਫੇਰ ਕਿਸੇ ਨਾਲ ਗੱਲ ਕਰਾਂਗੇ ਲੰਬੀ, ਇਹ ਖੁੱਲ ਜੂਗੀ।
ਜੀ।
ਹੁਣ ਫਿਰ ਆਪਾਂ ਇਹ ਪਿੰਡ ਵਾਲੇ ਬੰਨੇ ਰਹੀਏ ਤੇ ਫਿਰ ਆਪਣੇ ਉਹ ਸਮੇਂ ਦੇ ਸਮੇਂ ਦਾ ਵੀ ਆਪਾਂ ਨੂੰ ਵੇਖਣਾ ਪਊਗਾ।
ਠੀਕ ਹੈ। ਬਿਲਕੁਲ, ਸਮੇਂ ਦਾ ਵੇਖਣਾ ਪੈਣਾ ਜੀ।
ਹਾਂਜੀ,
ਚਲੋ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਇੰਨਾ ਹੀ ਅਸੀਂ ਇੱਥੇ ਸਮਾਪਤ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ ਹੈ ਬਹੁਤ ਤੁਸੀਂ ਇਹਨੂੰ ਪਸੰਦ ਕਰ ਰਹੇ ਹੋ ਤੇ ਇਦਾਂ ਹੀ ਸਾਡਾ ਹੌਸਲਾ ਅਫਜ਼ਾਈ ਕਰਦੇ ਰਹੋਗੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਜੋ ਵੱਧ ਤੋਂ ਵੱਧ ਜਿਹੜੀ ਹੈ ਖੋਜ ਵਿਚਾਰ ਕਰਕੇ ਤੁਹਾਡੇ ਅੱਗੇ ਅਸੀਂ ਪੇਸ਼ ਕਰਦੇ ਰਹਾਂਗੇ। ਸੋ ਸਾਡੇ ਜਿਹੜੇ ਵੱਡੇ ਵੀਰ ਜੀ ਹੈ ਸਰ ਅਵਤਾਰ ਸਿੰਘ ਰੰਧਾਵਾ ਜੀ, ਉਹ ਤਾਂ ਪਹਿਲਾਂ ਹੀ ਇਸ ਆਪਣੇ ਨਗਰ ਤੇ ਕਿਤਾਬ ਲਿਖ ਰਹੇ ਨੇ ਤੇ ਤੁਹਾਡਾ ਵੀ ਜਿਹੜਾ ਹੌਸਲਾ ਜ਼ਰੂਰੀ ਹੈ। ਜਿੰਨਾ ਚਿਰ ਸਾਨੂੰ ਤੁਸੀਂ ਹੌਸਲਾ ਨਹੀਂ ਦਿੰਦੇ, ਸਾਡੀਆਂ ਜਿਹੜੀਆਂ ਗਲਤੀਆਂ ਸਾਨੂੰ ਦੱਸਦੇ ਨਹੀਂ, ਓਨਾ ਚਿਰ ਅਸੀਂ ਆਪਣਾ ਕੁਛ ਅੱਗੇ ਨਹੀਂ ਵਧ ਸਕਦੇ। ਸੋ ਇਸ ਬਾਰੇ ਮੈਂ ਭਾਈ ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਤੁਸੀਂ ਦੋ ਜਿਹੜੇ ਬੋਲ ਆ ਆਪਣੇ ਪ੍ਰਸ਼ੰਸਕਾਂ ਨੂੰ ਬੋਲੋ ਜ਼ਰੂਰ।
ਵੇਖੋ, ਸਾਰੇ ਬੜੇ ਸਿਆਣੇ ਤੇ ਸੁਲਝੇ ਹੋਏ ਆ।
ਜੀ।
ਜੇ ਵਿਦਿਆ ਦੇ ਹਿਸਾਬ ਨਾਲ ਲਾਈਏ ਤੇ ਅੱਜ ਕੱਲ੍ਹ ਦੇ ਬੱਚੇ ਆ ਉਹ ਸਾਡੇ ਨਾਲੋਂ ਵੱਧ ਸਿਆਣੇ ਆ ਟੈਕਨੋਲੋਜੀ ਦੇ ਮਾਮਲੇ 'ਚ, ਹੈਨਾ?
ਜੀ, ਟੈਕਨੋਲੋਜੀ ਨਾਲ।
ਤੇ ਜਿੰਨੀ ਜਾਣਕਾਰੀ ਆਪਣੇ ਕੋਲ ਆਪਾਂ ਦੱਸ ਸਕਦੇ ਆ, ਬਾਕੀ ਸਾਰੇ ਸਮਝਦਾਰ ਨੇ। ਇਹ ਹੁੰਦਾ ਵੀ ਜਦੋਂ ਕੋਈ ਕੰਮ ਸ਼ੁਰੂ ਕਰਦਾ ਬੰਦਾ ਤੇ ਉਹਦੇ ਕੋਲੋਂ ਗਲਤੀਆਂ ਤਾਂ ਪੱਕਾ ਹੋਣਗੀਆਂ।
ਬਿਲਕੁਲ
ਗਲਤੀਆਂ ਤੇ ਕੋਈ ਵੀ, ਗੁਰਜੰਟ ਸਿੰਘ, ਜਿਹੜਾ ਬੰਦਾ ਕੰਮ ਕਰੇਗਾ ਉਹਦੇ ਕੋਲੋਂ ਗਲਤੀ ਹੋਏਗੀ ਹੋਏਗੀ,
ਹੋਏਗੀ ਹੋਏਗੀ।
ਤੇ ਉਹਨੂੰ ਦੱਸਿਆ ਜਾਵੇ ਸੋਝਵਾਨ ਸੁਧਰਨ ਵੀ ਤੇਰੀ ਇਹ ਗਲਤੀ, ਤੇ ਦੂਸਰਾ ਅਸੀਂ ਉਹਨੂੰ ਦੂਰ ਕਰ ਸਕੀਏ।
ਜੀ।
ਇਦਾਂ ਹੀ ਜ਼ਿੰਦਗੀ ਸੁਧਰਦੀ ਬੰਦੇ ਦੀ।
ਬਿਲਕੁਲ ਜੀ।
ਬੰਦਾ ਜ਼ਿੰਦਗੀ 'ਚ ਆਪਣੀਆਂ ਗਲਤੀਆਂ ਕੋਲੋਂ ਹੀ ਸਿੱਖਦਾ। ਬੰਦੇ ਦਾ ਸਭ ਤੋਂ ਵੱਡਾ ਟੀਚਰ ਉਹਦੀਆਂ ਗਲਤੀਆਂ ਨੇ।
ਜੀ।
ਜਿਹੜਾ ਬੰਦਾ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਸਿੱਖ ਲੈਂਦਾ, ਉਹ ਜ਼ਿੰਦਗੀ 'ਚ ਤਰੱਕੀ ਕਰ ਜਾਂਦਾ।
ਜੀ ਜੀ।
ਤੇ ਜਿਹੜਾ ਬੰਦਾ ਆਪਣੀਆਂ ਗਲਤੀਆਂ ਨੂੰ ਗਲਤੀ ਮੰਨਣ ਨੂੰ ਤਿਆਰ ਨਹੀਂ ਹੁੰਦਾ, ਉਹਨੇ ਸਿੱਖਣਾ ਤੇ ਕੀ ਉਹਦੇ ਕੋਲੋਂ? ਤੇ ਉਹ ਜਿਹੜਾ ਵਾ ਉਹ ਸਾਰੀ ਉਮਰ ਟੱਕਰਾਂ ਮਾਰਦਿਆਂ ਹੀ ਨਿਕਲ ਜਾਂਦੀ।
ਨਿਕਲ ਜਾਂਦੀ ਹੈ।
ਆਪਣੀਆਂ ਗਲਤੀਆਂ ਤੋਂ ਸਿੱਖ ਕੇ ਮਨੁੱਖ ਵੱਧ ਸਕਦਾ।
ਬਿਲਕੁਲ ਜੀ।
ਕਿਸੇ ਦੇ ਦੱਸਿਆ ਕੋਈ ਬੰਦਾ ਇੰਨਾ ਪ੍ਰਭਾਵ ਕਬੂਲ ਨਹੀਂ ਕਰਦਾ।
ਜੀ ਜੀ।
ਮੈਂ ਤਾਂ ਬਸ ਇਹੀ ਕਹਿਣਾ ਚਾਹਾਂਗਾ ਕਿ ਜੇ ਸਾਨੂੰ ਤੁਸੀਂ ਹੌਸਲਾ ਅਫਜ਼ਾਈ ਕਰੋ ਤੇ ਆਪਣੀ ਜਾਣਕਾਰੀ ਦੱਸੋ, ਜੋ ਸਾਡੇ ਕੋਲ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਸਾਨੂੰ ਦੱਸੋ।
ਜੀ।
ਇਹ ਜਿਹੜਾ ਆਪਣੇ ਪਿੰਡ ਦਾ ਸਾਰਾ ਵਾ ਆਪਣਾ ਰਿਕਾਰਡ ਇੱਕ ਥਾਂ ਆਪਾਂ ਨੂੰ ਸੰਭਾਲ ਲਈਏ, ਤੇ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਅਸੀਂ ਕਿਹੜੇ ਵਿਰਸੇ ਦੇ ਮਾਲਕ ਆ, ਕੀ ਸਾਡੇ ਪਿੰਡ ਦਾ ਇਤਿਹਾਸਕ ਪਿਛੋਕੜ ਆ।
ਬਿਲਕੁਲ ਬਿਲਕੁਲ। ਜੀ ਜੀ। ਬਿਲਕੁਲ, ਕਿਉਂਕਿ ਦਿਨ ਬ ਦਿਨ ਸ਼ਹਿਰ ਜਿਹੜੇ ਆ ਪਿੰਡਾਂ ਨੂੰ ਖਾਈ ਜਾ ਰਹੇ ਆ, ਇਸ ਕਰਕੇ ਆਪਾਂ ਨੂੰ ਉਹਨੂੰ ਜੋ ਆਪਣਾ ਸਾਂਭਣਾ ਜ਼ਰੂਰੀ ਹੈ।
ਜਾਣਕਾਰੀ ਬਹੁਤ ਬਹੁਤ ਧੰਨਵਾਦ ਜੀ
ਆਪਣੇ ਪਿੰਡ ਦੇ ਇਤਿਹਾਸ ਨੂੰ ਲਾ ਲਓ ਜਾਂ ਆਪਣੇ ਪਿੰਡ ਦੇ ਆਪਣਾ ਜੋ ਵੀ ਭਾਈਚਾਰਾ ਰਿਹਾ ਪੁਰਾਣਾ, ਦੱਸਣਾ ਜ਼ਰੂਰੀ ਹੈ ਜੀ।
ਜੀ। ਜੀ
ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਨਹੀਂ, ਸਾਰੇ ਵੀਰਾਂ ਦਾ, ਸਾਰੇ ਨਗਰ ਦਾ ਸਾਂਝਾ ਆ ਜੀ।
ਪ੍ਰੋਗਰਾਮ ਤੁਹਾਡਾ ਹੀ ਹੈ ਜੀ ਇਹ ਸਾਰਿਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ।